ਦੀਦੀ, ਤੁਸੀਂ ਮੈਨੂੰ ਕਹਿੰਦੇ ਰਹਿੰਦੇ ਹੁੰਦੇ ਨਾ ਜਿੰਦਰ ਕੀ ਹਵੇਲੀ ਬੜੀ ਵਧੀਆ, ਜਿੰਦਰ ਬੜਾ ਕੰਮ ਕਰਦੀ ਆ, ਬੜੀ ਸਫਾਈ ਹੁੰਦੀ ਆ।
ਹਾਂ। ਆਹੋ।
ਤੇ ਮੈਂ ਕੱਲ ਗਈ ਸੀ, ਜਦੋਂ ਮੈਂ ਉਹ ਸਰਗੁਣ ਨੂੰ ਲੈ ਕੇ ਗਈ ਸੀ ਨਾ ਉਧਰ ਨੂੰ, ਤੇ ਮੈਂ ਉਹਨਾਂ ਦੀ ਹਵੇਲੀ ਵੱਲ ਵੇਖ ਕੇ ਆਈ ਤਾਂ ਉਹਨਾਂ ਦੇ ਘਰ ਅਹ ਤਾਂ ਹਵੇਲੀ ਦੇ ਵਿੱਚ ਮੈਨੂੰ ਲੱਗਦਾ ਉਹਨੇ ਕਦੇ ਝਾੜੂ ਹੀ ਨਹੀਂ ਲਾਇਆ, ਇੰਨਾ ਗੰਦ ਮੱਚਿਆ।
ਹੂੰ। ਆਹੇ ਤੇ ਇੰਨੀਆਂ ਗੱਲਾਂ ਕਰਦੀ ਫਿਰਦੀ ਤੇ ਝਾੜੂ ਲਾ ਲਿਆ ਕਰੇ ਹਵੇਲੀ 'ਚ।
ਤੇ ਉਹ ਤੇ ਜਿੱਥੇ ਖੜੀ ਹੁੰਦੀ ਉੱਥੇ ਸਾਰੀ ਅਹ, ਦੁਪਹਿਰ ਲਾ ਆਉਂਦੀ ਆ, ਤੇ ਤੁਸੀਂ ਕਹਿੰਦੇ ਰਹਿੰਦੇ ਕੰਮ ਬੜਾ ਕਰਦੀ ਆ ਉਹ।
ਹਮ।
ਮੈਂ ਨਹੀਂ ਕਦੀ ਉਹਨਾਂ ਦੇ ਸਫਾਈ ਸਫੂਈ ਵੇਖੀ ਹੈਗੀ।
ਤੂੰ ਤਾਂ ਪਿੰਦਰ ਵੇਲਾ ਹਵੇਲੀ ਕਿੰਨੀ ਸਾਫ਼ ਰੱਖੀ ਆ ਨਾ।
ਦੀਦੀ, ਮਜ਼ਾਕ ਤਾਂ ਨਹੀਂ ਕਰਨ ਡਈ ਕਿਤੇ ਮੈਨੂੰ?
ਆਏ ਹਾਏ, ਨਹੀਂ ਨਹੀਂ, ਮਜ਼ਾਕ ਨਹੀਂ ਕਰਦੀ, ਮੈਂ ਸੱਚੀ ਕਹਿਣ ਡਈ ਆ।
ਅੱਛਾ।
ਤੂੰ ਤਾਂ ਹਵੇਲੀ ਬਹੁਤ ਸਾਫ਼ ਰੱਖਦੀ ਆ ਤੇ।
ਮੈਂ ਕਿਹਾ ਘਰੇ ਭਲਾ ਮੈਨੂੰ ਮਜ਼ਾਕ ਕਰਨ ਲੱਗ ਪਈ ਵੀ ਪਿੰਦਰ ਵੀ ਗੱਲਾਂ ਵਾਲੀ ਆ।
ਨਹੀਂ ਨਹੀਂ। ਨਹੀਂ ਨਹੀਂ।
ਤੇ ਮੈਂ ਅ, ਜਾਣਾ ਸਗੋਂ ਹੁਣ ਵੀ ਹਵੇਲੀ ਦੇ ਵਿੱਚ ਚਾਹ ਪੀ ਕੇ ਨਾ ਫੇਰ ਕੰਮ ਕੁਮ ਕਰ ਲਈਏ।
ਆਹੋ, ਆਪਾਂ ਨੂੰ ਤਾਂ ਕਿੰਨਾ ਟਾਈਮ ਹੋ ਗਿਆ ਨਾ ਇੱਥੇ ਬੈਠਿਆਂ ਨੂੰ।
ਹਾਂ, ਧੁੱਪ ਬਾਹਰ ਚੜ ਗਈ ਆ।
ਆਹੋ, ਗਰਮੀ ਬੜੀ ਆ।
ਤੇ ਪਹਿਲਾਂ ਮੈਂ ਤੁਹਾਡੇ ਨਾਲ ਕਰਾ ਦਾਂ ਰਸੋਈ ਦਾ ਕੰਮ ਕਿ ਮੈਂ ਪਹਿਲਾਂ ਜਾਵਾਂ ਹਵੇਲੀ?
ਨਹੀਂ ਨਹੀਂ, ਰਸੋਈ ਦਾ ਮੈਂ ਆਪੇ ਕਰ ਲੂੰਗੀ, ਤੂੰ ਉੱਥੇ ਜਾ ਆਇਆ, ਕੋਈ ਨਹੀਂ।
ਅੱਛਾ।
ਹਾਂ।
ਤੇ ਉਹ ਮੈਨੂੰ ਨਾ ਕੱਲ ਕਹਿੰਦੀ ਕਿ ਤੂੰ ਆ ਜਿਆ ਕਰ, ਘੰਟਾ ਕੁ ਗੱਲਾਂ ਬਾਤਾਂ ਮਾਰਿਆ ਕਰਾਂਗੇ ਜਿੰਦਰ।
ਹੂੰ। ਇਹ ਤੂੰ ਨਾ ਉਹਦੇ ਕੋਲ ਜਾ ਕੇ ਬਹਿ ਜੀ ਕਿਤੇ, ਭਲਾ ਤੂੰ ਵੀ ਉਹਦੇ ਵਾਂਗੂ ਫਿਰ ਝਾੜੂ ਹੀ ਨਾ ਲਾਇਆ ਕਰੀ।
ਨਹੀਂ ਨਹੀਂ ਦੀਦੀ, ਮੈਂ ਕਾਹਤੋਂ ਨਹੀਂ ਕਰਨਾ ਕੰਮ, ਨਾਲੇ ਮੈਂ ਨਹੀਂ ਉਹਦੀਆਂ ਗੱਲਾਂ ਵਿੱਚ ਆਉਂਦੀ ਹੁੰਦੀ।
ਹੂੰ।
ਉਹ ਤਾਂ ਵਿਹਲੀ ਆ, ਉਹਨੂੰ ਕਿਹੜਾ ਕੰਮ ਹੈਗਾ ਕੋਈ। ਜੀ ਕੀਤਾ ਤੇ ਝਾੜੂ ਲਾ ਲਿਆ, ਜੀ ਕੀਤਾ ਘਰ ਦਾ ਕਰ ਲਿਆ, ਨਹੀਂ ਤਾਂ ਜਿਹਦੇ ਘਰੇ ਗਈ ਉੱਥੋਂ ਹੀ ਚਾਹ ਪਾਣੀ ਪੀ ਕੇ ਤੇ ਉਹਨੇ ਗਾਂਹ ਤੁਰ ਪੈਣਾ ਹੁੰਦਾ ਆ।
ਆਹੋ, ਨਾ ਨਾ, ਤੂੰ ਨਾ ਉਹਦੇ ਕੋਲ ਬੈਠੀ ਕਦੇ, ਚੰਗਾ।
ਤੇ ਨਾਲੇ ਮੈਨੂੰ ਪਤਾ ਭਾਜੀ ਦਾ ਕਿੰਨਾ ਡਰ ਆ, ਉਹਨੇ ਗੁੱਸੇ ਵੀ ਹੋਣਾ ਵਾ ਕਿ ਤੂੰ ਕਾਹਤੋਂ ਗਈ ਸੀ ਉਹਨਾਂ ਦੇ ਘਰੇ।
ਆਹੋ। ਉਹ ਤਾਂ ਇੰਨਾ ਟਾਈਮ ਨਾਲੇ ਓਦਾਂ ਵੀ ਗੱਲਾਂ ਕਰਨ ਹੀ ਨਹੀਂ ਦਿੰਦਾ, ਉਹ ਕਹਿੰਦਾ ਥੋੜੀਆਂ ਗੱਲਾਂ ਕਰਿਆ ਕਰੋ ਤੁਸੀਂ।
ਨਹੀਂ ਨਹੀਂ ਦੀਦੀ, ਮੈਂ ਨਹੀਂ ਉਹਦੇ ਨਾਲ ਗੱਲਾਂ ਕਰਦੀ, ਤੇ ਨਾਲੇ ਮ, ਉਹ ਨਾ ਤੁਰੀ ਤੁਰੀ ਜਾਂਦੀ ਤੇ ਲੜਾਈ ਪਾ ਦਿੰਦੀ ਆ।
ਹੂੰ।
ਉਹ ਸ਼ਿੰਦਰ ਮੈਨੂੰ ਦੱਸਣ ਡਈ ਸੀ, ਕਹਿੰਦੀ ਉਹਨੇ ਨੇ ਉਹ ਅਹ, ਕਰਤਾਰੋ ਭੈਣ ਜੀ ਨੀ ਜਿਹੜੀ, ਉਹਨਾਂ ਦੇ ਘਰੇ ਤੇ ਕਹਿੰਦੀ ਉਹਨਾਂ ਦੇ ਨੂੰਹ ਪੁੱਤ ਨੂੰ ਬੜਾ ਲੜਵਾਇਆ।
ਆਹੋ। ਹਾਂ। ਹੂੰ। ਆਹੋ, ਮੈਂ ਵੀ ਇੱਕ ਦੋ ਜਣਿਆਂ ਤੋਂ ਸੁਣਿਆ ਕਿ ਉਹ ਚੁਗਲੀਆਂ ਬਹੁਤ ਕਰਦੀ ਇੱਧਰ ਉੱਧਰ।
ਆਹੋ, ਮੈਂ ਤਾਂ ਹੀ ਉਹਦੇ ਕੋਲ ਬਹੁਤਾ ਨਹੀਂ ਖੜੀ ਹੁੰਦੀ, ਤੇ ਨਾਲੇ ਤੈਨੂੰ ਪਤਾ ਜੇ ਭਾਜੀ ਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਤਾਂ ਫਿਰ ਆਪਣੇ ਦੁਆਲੇ ਹੀ ਹੋਣਾ ਹਨਾ।
ਹਾਂ। ਹਾਂ।
ਤੇ ਮੈਂ ਹੁਣ ਚਾਹ ਪੀ ਲਾਂ ਤੇ ਫਿਰ ਮੈਂ ਜਾਵਾਂ ਹਵੇਲੀ, ਬਹੁਤ ਧੁੱਪ ਚੜ ਗਈ ਬਾਹਰ।
ਹਾਂ, ਆਹੋ, ਫਿਰ ਜਾ ਆਇਆ।
ਪਹਿਲਾਂ ਕਰਾ ਦਾਂ ਨਹੀਂ ਤਾਂ ਕੰਮ?
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਮੈਂ ਕਰ ਲੈਂਦੀ।
ਚਲੋ ਲਿਆਓ, ਹਾਂ ਮੈਂ ਰੱਖ ਜਾਨੀ ਜਾਂਦੀ ਜਾਂਦੀ।
ਆਹ ਫਿਰ ਮੈਂ ਕਰ ਲੈਂਦੀ ਭਾਂਡੇ ਸਾਫ਼, ਤੂੰ ਰੱਖ ਜਾ। ਇਹ ਪਤਾ ਨਹੀਂ ਜਿੰਦਰ ਇਹਨੂੰ ਕਿਉਂ ਕਹਿੰਦੀ ਆ ਕਿ ਆਪਾਂ ਗੱਲਾਂ ਕਰਿਆ ਕਰਾਂਗੇ, ਕਿਤੇ ਸਾਡੇ ਘਰ ਵਿੱਚ ਪਾੜ ਤਾਂ ਨਹੀਂ ਪਾਉਂਦੀ ਉਹ, ਕਿਤੇ ਉਹਦੇ ਕਹਿਣੇ 'ਚ ਨਾ ਆ ਜਾਵੇ। ਵੈਸੇ ਤਾਂ ਇਹ ਬੜੀ ਸਿਆਣੀ ਆ, ਕਿਸੇ ਦੇ ਆਖੇ ਤਾਂ ਨਹੀਂ ਲੱਗਣ ਵਾਲੀ। ਇੰਨੇ ਸਾਲ ਹੋ ਗਏ ਮੇਰੇ ਨਾਲ ਰਹਿਣ ਲਈ ਆ, ਘਰ ਵਾਲਾ ਬਾਹਰ ਆ, ਫਿਰ ਵੀ ਵਧੀਆ ਰਹਿਣ ਲਈ ਆ। ਚੱਲ ਰੱਬਾ, ਸਾਡੇ ਘਰ ਸੁੱਖ ਸ਼ਾਂਤੀ ਰੱਖੀ।
ਟਾਈਮ ਤਾਂ ਕਿੰਨਾ ਹੀ ਹੋ ਗਿਆ ਆ ਆਪਾਂ ਨੂੰ ਚਾਹ ਪੀਂਦਿਆਂ ਪੀਂਦਿਆਂ ਗੱਲਾਂ ਕਰਦਿਆਂ ਹਨਾ। ਤੇ ਸਰਗੁਣ ਦੇ ਪਾਪਾ ਤਾਂ ਖੇਤ ਵੀ ਪਹੁੰਚ ਗਏ ਹੋਣੇ ਆ ਤੇ ਉਹਨਾਂ ਨੇ ਤਾਂ ਪੱਠੇ ਲੈ ਕੇ ਵੀ ਆ ਜਾਣਾ ਆ। ਹਜੇ ਮੈਂ ਰੋਟੀ ਵੀ ਬਣਾਉਣੀ ਆ, ਸਬਜ਼ੀ ਵੀ ਬਣਾਉਣੀ ਆ। ਜਾਂ ਇਦਾਂ ਕਰਦੀ ਆ, ਮੈਂ ਸਬਜ਼ੀ ਧਰ ਦਿੰਨੀ ਆ ਪਹਿਲਾਂ ਤੇ ਆਟਾ ਗੁੰਨ ਲੈਂਦੀ ਆ ਤੇ ਤੰਦੂਰ ਤੇ ਰੋਟੀਆਂ ਪਕਾ ਲਾਂਗੇ ਹਨਾ। ਚੱਲ ਪਹਿਲਾਂ ਮੈਂ ਦਾਲ ਸਬਜ਼ੀ ਬਣਾ ਲਾਂ, ਬਾਅਦ ਚ ਕਰਦੀ ਆ ਇਹਨਾਂ।
ਦੀਦੀ ਮੈਨੂੰ ਕਹਿਣ ਡਿਆ ਸੀ ਵੀ ਤੂੰ ਬੜੀ ਸਫਾਈ ਕਰਦੀ ਆ ਤੇ ਆ ਮੀਂਹ ਪੈ ਕੇ ਤੇ ਨਰਕ ਵੱਜਾ ਪਿਆ ਹਵੇਲੀ ਦੇ ਵਿੱਚ। ਅੱਜ ਨਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਾਣਾ ਆ। ਆ ਵੀ ਖਰੇ ਭੁੱਖ ਨਹੀਂ ਡਿੰਗੀ ਜਾਣ ਡਈ ਆ, ਭਾਜੀ ਵੀ ਅਜੇ ਤੱਕ ਨਹੀਂ ਆਏ ਪੱਠੇ ਲੈ ਕੇ। ਵਿਚਾਰੇ ਇਕੱਲੇ ਕਾਫੀ ਲੇਟ ਹੋ ਜਾਂਦੇ ਆ। ਓਦਾਂ ਇੱਕ ਗੱਲ ਆ, ਭਾਜੀ ਨੇ ਨਾ ਹਵੇਲੀ ਸੋਹਣੀ ਬਣਾ ਲਈ ਆ। ਜੇ ਥੋੜੀ ਜਿਹੀ ਹੋਰ ਤਾਂ ਕਰ ਦਿੰਦੇ ਕੰਨਾਂ ਤੇ ਆਪਾਂ ਲੈਂਟਰ ਪਾ ਲੈਣਾ ਸੀ ਤੇ ਇੱਥੇ ਧੁੱਪ ਹੀ ਨਹੀਂ ਸੀ ਆਇਆ ਕਰਨੀ। ਉਹ ਤਾਂ ਹਵੇਲੀ ਤੇ ਬੜੀ ਸੋਹਣੀ ਬਣ ਗਈ ਸਾਡੀ। ਭਾਜੀ ਵਿਚਾਰੇ ਵੀ ਸਾਰਾ ਦਿਨ ਲੱਗੇ ਰਹਿੰਦੇ ਆ, ਦੀਦੀ ਵੀ ਕਿੰਨਾ ਕੰਮ ਕਰਦੀ ਆ ਤੇ ਐਵੇਂ ਜਿੰਦਰ ਕਰਦੀ ਰਹਿੰਦੀ ਆ ਤੂੰ ਆ ਜਾ ਕਰ। ਮੈਂ ਦੱਸ ਕਿਤੇ ਵਿਹਲੀ, ਮੇਰੇ ਕੋਲ ਕਿੱਥੇ ਇੰਨਾ ਟਾਈਮ ਹੈਗਾ ਵਾ। ਇੱਕ ਤੇ ਨਿਆਣਿਆਂ ਦੀ ਸਮਝ ਨਹੀਂ ਆਉਂਦੀ, ਅੱਜ ਛੁੱਟੀ ਆ ਤੇ ਪਤਾ ਨਹੀਂ ਕਿੱਥੇ ਨਿਕਲੇ ਆ।
ਮੰਮੀ, ਅੱਜ ਸਵੇਰ ਦਾ ਤੁਹਾਡਾ ਕੰਮ ਨਹੀਂ ਮੁੱਕਿਆ?
ਮੇਰਾ ਕੰਮ ਕਿੱਥੇ ਮੁੱਕਿਆ ਵਾ, ਹਜੇ ਤਾਂ ਮੈਂ ਕਰਨਾ ਸ਼ੁਰੂ ਹੀ ਕੀਤਾ ਆ। ਉਹੀ ਗੱਲਾਂ ਕਰਦੀਆਂ ਰਹੀਆਂ ਨਾ ਮੈਂ ਤੇ ਤੇਰੀ ਤਾਈ। ਤੇ ਤੂੰ ਮੇਰੀ ਗੱਲ ਸੁਣ, ਆ ਵੇਖ ਉਹਨੇ ਤਾਂ ਕਿੰਨਾ ਸੋਹਣਾ ਜੂੜਾ ਕੀਤਾ ਤੇ ਤੂੰ ਕਿਉਂ ਨਹੀਂ ਕਰਾਇਆ ਜੂੜਾ?
ਆ ਮੈਂ ਤਾਈ ਮੈਨੂੰ ਕਹਿੰਦੇ ਸੀਗੇ, ਮੈਂ ਕਿਹਾ ਮੈਂ ਨਹੀਂ ਕਰਾਉਣਾ, ਮੈਂ ਦੌੜ ਗਿਆ ਸੀਗਾ।
ਦੌੜ ਗਿਆ ਸੀ ਤੇ ਹੁਣ ਆਹ ਵਾਲ ਤੇ ਸਾਰੇ ਖ- ਖਲਾਰੀ ਫਿਰਨ ਦਿਆ ਆ, ਕਿੰਨੇ ਬੁਰੇ ਲੱਗਣ ਦੇ ਆ। ਤੇ ਨਾਲੇ ਕਿੱਥੇ ਸੀ ਸਵੇਰ ਦੇ?
ਆਪਾਂ ਅ, ਘੁੰਮਣ ਗਏ ਸੀਗੇ, ਖੇਡਦੇ ਪਏ ਸੀਗੇ।
ਸਾਰੀ ਦਿਹਾੜੀ ਤੁਹਾਡੀ ਖੇਡ ਨਹੀਂ ਖਤਮ ਹੁੰਦੀ ਤੇ ਕੱਲ ਨੂੰ ਪੇਪਰ ਆ, ਉਹ ਨਹੀਂ ਹੀ ਯਾਦ ਕਰਨਾ?
ਹੋ ਹੋ ਯਾਦ ਹੀ ਨਹੀਂ ਆਇਆ।
ਤੇ ਹੁਣ ਨਾ ਦੋਨੇ ਜਣੇ ਰੋਟੀ ਖਾ ਕੇ ਤੇ ਦੀਦੀ ਕੋਲ ਬਹਿ ਕੇ ਤੇ ਪੜ੍ਹ ਲਿਓ ਜੇ।
ਠੀਕ ਆ।
ਠੀਕ ਆ?
ਚਾਚੀ ਜੀ, ਇੱਕ ਗੱਲ ਦੱਸਾਂ?
ਠੀਕ ਆ।
ਆਹ ਕੀ ਜਦੋਂ ਮੈਂ ਜੂੜੀ ਕਰਦਾ ਸੀ, ਆਹ ਕਹਿੰਦਾ ਸੀ ਮੈਂ ਨਹੀਂ ਕਰਾਣੀ, ਮੈਂ ਨਹੀਂ ਕਰਾਣੀ। ਪਹਿਲਾਂ ਤਾਂ ਕਰਦਾ ਹੀ ਹੈ।
ਏਦਾਂ ਕਹਿੰਦਾ ਸੀ ਇਹ? ਕਿਉਂ ਨਹੀਂ ਕਰਾਉਣੀ ਸੀ ਤੂੰ ਜੁੜੀ? ਦੱਸ, ਉਹਨੇ ਇੰਨੀ ਸੋਹਣੀ ਕਰਵਾਈ ਆ। ਹਾਂ, ਓਦਾਂ ਵੀ ਸਰਗੁਣ ਤੂੰ ਤਾਂ ਨਾ ਸਿਆਣਾ ਬੱਚਾ, ਇਹ ਤੇ ਹੈ ਹੈ ਹੀ ਕਮਲਾ ਆ। ਹੁਣ ਕਰਵਾ ਲਈ ਅੱਛਾ ਤਾਈ ਕੋ ਜਾ ਕੇ।
ਠੀਕ ਆ। ਠੀਕ ਆ।
ਤੇ ਨਾਲੇ ਪੇਪਰ ਦਾ ਯਾਦ ਕਰ ਲਿਓ ਜੇ ਪੇਪਰ ਵਾ ਕੱਲ।
ਹਾਂਜੀ।
ਦੋਨੋਂ ਜਾਣੇ ਪੜ੍ਹ ਲਿਓ ਦੀਦੀ ਕੋਲ ਅੱਛਾ।
ਠੀਕ ਆ।
ਦੀਦੀ ਕਿੱਥੇ ਆ?
ਮੈਂ ਤਾਂ ਪੜ੍ਹ ਮੈਂ ਤਾਂ ਪੜ੍ਹ ਲਿਆ।
ਅ, ਦੀਦੀ ਅੰਦਰ ਆ।
ਪੜ੍ਹਦੀ ਆ?
ਹਾਂਜੀ।
ਅੱਛਾ ਅੱਛਾ, ਤੂੰ ਪੜ੍ਹ ਲਿਆ?
ਮੈਂ ਤਾਂ ਪੜ੍ਹ ਲਿਆ।
ਯਾਦ ਹੋ ਗਿਆ ਸਾਰਾ ਪੇਪਰ?
ਹੋ ਗਿਆ।
ਅੱਛਾ, ਕੀ ਵੇਲਾ ਉਹ ਕਿੰਨਾ ਸਿਆਣਾ ਈ ਤੇ ਤੂੰ ਨਲਾਇਕ ਹੀ ਆ ਨਾ। ਪੜ੍ਹਾਈ ਕਰ ਜਾ ਕੇ ਤੇ ਨਾਲੇ ਤਾਈ ਤੋਂ ਰੋਟੀ ਲੈ ਕੇ ਖਾ ਲਓ ਦੋਨੇ ਜਾਣੇ ਤੇ ਫੇਰ ਪੜ੍ਹ ਪੜ੍ਹ ਲਿਓ ਅੱਛਾ।
ਠੀਕ ਆ।
ਮੈਂ ਆ ਕੇ ਕਰ ਦੇਣੀ ਤੇਰਾ ਜੂੜਾ, ਹੁਣ ਉਹ ਰੋਟੀ ਬਣਾਉਂਦੇ ਹੋਣੇ ਦੀਦੀ।
ਠੀਕ ਆ।
ਮੈਂ ਖਾ ਲਈ।
ਤੂੰ ਖਾ ਵੀ ਲਈ? ਅੱਛਾ।
ਚੱਲ ਚਲੀਏ।
ਤੁਸੀਂ ਕਿੱਧਰੋਂ ਆਉਂਦੇ ਆ ਵਾ?
ਆਪਾਂ ਹਵੇਲੀ ਚ।
ਹਵੇਲੀ ਚੋਂ ਆਉਂਦੇ ਆ?
ਹਾਂ, ਹਵੇਲੀ 'ਚ।
ਤੇਰੀ ਮੰਮੀ ਕਿੱਥੇ ਆ? ਹਵੇਲੀ ਚ ਆ? ਤੇਰੀ ਮੰਮੀ ਕਿੱਥੇ ਆ?
ਮੇਰੀ ਅੰਦਰ।
ਅੰਦਰ ਆ? ਅੱਛਾ, ਖੇਡਣ ਡਏ ਸੀਗੇ?
ਹਾਂਜੀ ਹਾਂਜੀ।
ਅੱਛਾ, ਚਲ ਜਾਓ ਫਿਰ। ਹਵੇਲੀ ਜੀ ਲੱਗੀ ਰਹਿੰਦੀ ਜਦੋਂ ਦੇਖੋ। ਪਹਿਲਾਂ ਮੈਂ ਇਹਦੇ ਵੱਲ ਹੀ ਜਾਂਦੀ ਹਾਂ। ਪਿੰਦਰ,
ਹਾਂਜੀ ਦੀਦੀ, ਆ ਜਾਓ।
ਮੈਂ ਤੇਰੇ ਮੁੰਡੇ ਨੂੰ ਪੁੱਛਿਆ ਸੀਗਾ, ਮੈਂ ਤੇਰੀ ਮੰਮੀ ਕਿੱਥੇ ਆ, ਤੇ ਕਹਿੰਦਾ ਹਵੇਲੀ ਚ ਆ।
ਅੱਛਾ, ਤੇ ਤੁਸੀਂ ਅੰਦਰ ਦੀਦੀ ਕੋਲ ਚਲ ਜਾਂਦੇ, ਦੀਦੀ ਤਾਂ ਅੰਦਰ ਹੀ ਸੀਗੇ।
ਆਹੋ, ਨਹੀਂ ਉਹ ਸਰਗੁਣ ਵੀ ਕਹਿੰਦਾ, ਕਹਿੰਦਾ ਮੇਰੀ ਮੰਮੀ ਅੰਦਰ ਆ।
ਅੱਛਾ।
ਹਾਂ, ਤੇ ਆਹ ਦਾ ਸੋਹਣਾ ਬਣਾ ਲਿਆ ਤੁਸੀਂ।
ਹਾਂ, ਉਹ ਭਾਜੀ ਲੱਗੇ ਰਹਿੰਦੇ ਆ, ਲਵਾਏ ਸੀ ਮਿਸਤਰੀ, ਆ ਲਾ ਗਏ ਮਹੀਨਾ ਕੁ।
ਆਹ ਮੈਨੂੰ ਵਾਹਵਾ ਦਿਨ ਹੋ ਗਏ ਨਾ ਮੈਂ ਆਈ ਨਹੀਂ ਇੱਧਰ। ਉਦਾਂ ਤੇ ਲੈਂਟਰ ਤੱਕ ਵੀ ਪਹੁੰਚ ਗਿਆ ਨਾ। ਲੈਂਟਰ ਪਾਉਣਾ ਵਾ?
ਹਾਂ, ਹਾਲੇ ਤਾਂ ਨਹੀਂ ਦੀਦੀ ਪਾਉਣ ਦਾ ਇਰਾਦਾ।
ਅੱਛਾ।
ਹਾਂ, ਭਾਜੀ ਕਹਿੰਦੇ ਸੀ ਥੋੜਾ ਟਾਈਮ ਰੋਕ ਲੈਨੇ ਆ, ਮੀਂਹ ਜੇ ਨਹੀਂ ਹਟਦੇ ਨਾ ਫਿਰ, ਤੇ ਫਿਰ ਉਹ ਮਿਸਤਰੀਆਂ ਦਾ ਐਵੇਂ ਖਰਚਾ ਹੀ ਪੈਂਦਾ ਵਾ। ਜਦੋਂ ਇੱਥੇ ਆਉਂਦੇ ਤੇ ਫਿਰ ਮੀਂਹ ਪੈਣ ਲੱਗ ਪੈਂਦਾ ਆ, ਤਾਂ ਕਰਕੇ ਫਿਰ ਪਾਇਆ ਨਹੀਂ ਲੈਂਟਰ।
ਹਾਂ, ਦਿਹਾੜੀ ਤੇ ਲਾਏ ਹੋਣੇ ਨਾ ਮਿਸਤਰੀ ਤੁਸੀਂ?
ਦਿਹਾੜੀ ਤੇ ਹੀ ਲਾਏ ਸੀਗੇ।
ਆਹੋ, ਉਹੀ ਨਾ ਫਿਰ ਭਾਵੇਂ ਉਹ ਬਹਿ ਵੀ ਜਾਣ ਤੇ ਦਿਹਾੜੀ ਤੇ ਪੈ ਹੀ ਜਾਂਦੀ ਆ ਫਿਰ, ਹਨਾ?
ਹਾਂ, ਦਿਹਾੜੀ ਪੈ ਜਾਂਦੀ ਆ ਕਿ ਖਰਚਾ ਬੜਾ ਹੋ ਗਿਆ ਆ।
ਅੱਛਾ, ਨਹੀਂ ਖਰਚਾ ਤੇ ਜੋ ਮਿਸਤਰੀ ਲਾਈਏ ਨਾ ਫਿਰ ਹੋ ਹੀ ਜਾਂਦਾ ਵਾ।
ਆਹੋ, ਇਹ ਤਾਂ ਹੈ ਆ, ਫਿਰ ਮਿਸਤਰੀਆਂ ਦਾ ਤਾਂ ਤੁਹਾਨੂੰ ਪਤਾ ਹੀ ਆ।
ਹਾਂ, ਤੇ ਮੈਂ ਕੁਛ ਨੀ, ਮੈਂ ਤੇ ਕੰਮ ਕੁਮ ਕਰਕੇ ਆਈ, ਮੈਂ ਕਿਹਾ ਚੱਲ ਮੈਂ ਘੜੀ ਇਹਨਾਂ ਵੱਲ ਜਾ ਕੇ ਆਉਂਦੀ ਆ, ਤੇ ਤੁਸੀਂ ਤੇ ਜੇ ਕੰਮ ਹੀ ਲੱਗੀਆਂ ਵਾ ਦੋਵੇਂ ਜਣੀਆਂ।
ਤੇ ਕੀ ਕਰਦੇ ਆਏ ਤੁਸੀਂ? ਉਹ ਅਸੀਂ ਤਾਂ ਫਿਰ ਦੀਦੀ ਸਵੇਰੇ ਬੈਠ ਜਾਈਦਾ ਵਾ, ਚਾਹ ਪੀਂਦੀਆਂ ਪੀਂਦੀਆਂ ਗੱਲਾਂ ਮਾਰਦੀਆਂ ਰਹਿੰਦੀਆਂ ਤੇ ਸਾਨੂੰ ਬਾਹਰ ਪਤਾ ਹੀ ਨਹੀਂ ਲੱਗਦਾ ਵੀ ਧੁੱਪ ਚੜ ਗਈ ਆ।
ਆਹੋ, ਇਹ ਤਾਂ ਉਦਾਂ ਹੈਗਾ ਵਾ। ਵੇਖ ਲਾ, ਮੈਂ ਨਾ ਕੱਲੀ ਆ ਨਾ, ਮੈਂ ਸਵੇਰੇ ਚਾਰ ਵਜੇ ਉੱਠ ਕੇ ਸਾਰਾ ਕੰਮ ਖਤਮ ਕਰ ਕੁਰ ਕੇ ਤੇ ਵੇਖ ਲਾ ਮੈਂ ਤੁਹਾਡੇ ਘਰ ਵੀ ਆ ਗਈ ਆ।
ਕੋਈ ਨਹੀਂ ਦੀਦੀ, ਅਸੀਂ ਹੱਥੋਂ ਹੱਥੀ ਕਰ ਲੈਣਾ, ਤੁਸੀਂ ਤਾਂ ਕੱਲੀਆਂ ਕੱਲੀਆਂ, ਫਿਰ ਤੁਹਾਡੇ ਤੋਂ ਤਾਂ ਐਡੀ ਛੇਤੀ ਨਿਬੜਦਾ ਵੀ ਨਹੀਂ ਹੋਣਾ।
ਉਹ ਤੇ ਚੱਲ ਗੱਲ ਹੈਗੀ ਆ।
ਮਾੜਾ ਮੋਟਾ ਕਰ ਲੈਂਦੇ ਹੋਣੇ ਆ।
ਨਹੀਂ, ਮੈਂ ਸਾਰਾ ਕੰਮ ਐ ਹਵੇਲੀ ਹੁਲੀ ਦਾ ਵੀ ਸਾਰਾ ਕਰਕੇ ਆਈ ਆ।
ਅੱਛਾ,
ਹਾਂ, ਮੈਂ ਤੇ ਰਾਤ ਦੀ ਸਬਜ਼ੀ ਸੁਬਜੀ ਵੀ ਬਣਾ ਕੇ ਤੇ ਰੱਖ ਲਈ ਆ, ਵੀ ਮੈਨੂੰ ਰਾਤ ਨੂੰ ਸਬਜ਼ੀ ਵੀ ਨਹੀਂ ਬਣਾਉਣੀ ਪੈਣੀ। ਤੇ ਨਾ ਮੈਂ ਨੀ ਨਾ ਤੁਹਾਡੇ ਵਾਂਗੂ ਕੰਮ ਨਾ ਲਮਕਾ ਕੇ ਜੇ ਨਹੀਂ ਰੱਖਦੀ।
ਚਲੋ ਵਧੀਆ, ਤੁਸੀਂ ਛੋਲੇ ਆ ਫਿਰ ਕੰਮ 'ਚ।
ਤੁਸੀਂ ਤਾਂ ਅੱਧੀ ਦੁਪਹਿਰ ਤੱਕ ਕੰਮ ਕਰਨ ਲੱਗੀਆਂ ਰਹਿੰਦੀਆਂ ਵਾ। ਦੋ ਜਣੀਆਂ ਵਾ, ਫਟਾਫਟ ਕੰਮ ਨਿਪਕਾ- ਨਿ- ਨਿਪਟਾ ਕੇ ਨਾ ਤੇ ਬੰਦਾ ਬਹਿ ਜਾਂਦਾ ਵਾ, ਫੇਰ ਗੱਲਾਂ ਕਰ ਲਵੇ।
ਤੇ ਦੀਦੀ ਮੇਰੀ ਗੱਲ ਸੁਣੋ, ਤੁਹਾਡੀ ਤਾਂ ਹਵੇਲੀ ਦੇ ਵਿੱਚ ਮੱਝਾਂ ਵੀ ਦੋ ਹੀ ਆ ਨਾ, ਤੇ ਸਾਡੇ ਤਾਂ ਸੁੱਖ ਨਾਲ ਪਸ਼ੂ ਵੀ ਜ਼ਿਆਦੇ ਆ।
ਪਰ ਫੇਰ ਵੀ ਚਲੋ ਤੁਸੀਂ ਹੈ ਵੀ ਦੋ ਜਣੀਆਂ, ਮੈਂ ਹੈਗੀ ਵੀ ਇਕੱਲੀ ਆ।
ਤੇ ਫਿਰ ਉਹਦੇ ਉਸ ਹਿਸਾਬ ਨਾਲ ਗੋਹੇ ਕੂੜੇ ਦਾ ਕੰਮ ਵੀ ਬਹੁਤ ਹੋ ਜਾਂਦਾ ਨਾ। ਤੇ ਨਾਲੇ ਤੁਹਾਨੂੰ ਮੈਂ ਦੱਸਿਆ ਨਾ, ਅਸੀਂ ਤਾਂ ਗੱਲਾਂ ਬਾਤਾਂ ਕਰਦੀਆਂ ਹੀ ਲੇਟ ਹੋ ਜਾਈਦਾ ਆ। ਹੁਣ ਕੱਲ ਤੋਂ ਦੀਦੀ ਨੂੰ ਕਿਹਾ ਕਰਨਾ, ਪਹਿਲਾਂ ਗੱਲਾਂ ਨਹੀਂ ਕਰਿਆ ਕਰਨੀਆਂ, ਪਹਿਲਾਂ ਕੰਮ ਕਰ ਲਿਆ ਕਰੀਏ, ਹਨਾ।
ਆ ਏਦਾਂ ਕਰ ਲਿਆ ਕਰੋ। ਓਦਾਂ ਨਾ ਜਦੋਂ ਮੈਂ ਵੇਖਣਾ ਤੂੰ ਹਵੇਲੀ 'ਚ ਹੀ ਲੱਗੀ ਰਹਿੰਦੀ ਆ।
ਨਹੀਂ ਦੀਦੀ, ਅਸੀਂ ਪਤਾ ਕੀ ਕਰੀਦਾ ਆ, ਉਹ ਦੀਦੀ ਉਧਰਲਾ ਕਰ ਲੈਂਦੀ ਆ ਤੇ ਮੈਂ ਫਿਰ ਇੱਥੇ ਆ ਜਾਂਦੀ ਆ ਵੀ ਚੱਲ ਇੱਧਰਲਾ ਮੈਂ ਕਰ ਲੈਂਦੀ ਆ। ਫਿਰ ਜੇ ਉਧਰ ਕੰਮ ਰਹਿੰਦਾ ਹੋਵੇ ਨਾ, ਫਿਰ ਮੈਂ ਜਾ ਕੇ ਕਰਾ ਦਿੰਦੀ ਹੁੰਦੀ ਆ।
ਨਹੀਂ, ਤੂੰ ਹਵੇਲੀ ਦਾ ਵੀ ਕਰਦੀ ਤੇ ਫਿਰ ਅੰਦਰ ਜਾ ਕੇ ਵੀ ਕੰਮ ਕੰਮ ਕਰਾਉਣਾ, ਰਸੋਈ ਦਾ ਵੀ ਕਰਾਉਣਾ ਵਾ ਨਾਲ।
ਆਹੋ, ਫਿਰ ਕਰਾ ਦਈਦਾ ਆ, ਤਾਂ ਕੀ ਹੋਇਆ, ਕੰਮ ਤੇ ਸਾਂਝਾ ਹੀ ਆ ਸਾਡਾ।
ਚੱਲ ਉਹ ਤੇ ਹੈ ਸਾਂਝਾ। ਵੇਖ ਲਾ ਤੈਨੂੰ ਧੁੱਪੇ ਕੰਮ ਲਾਇਆ ਵਾ ਤੇ ਆਪ ਨਾ ਅੰਦਰ ਠੰਡੇ ਠੰਡੇ ਮਹਾਰਾਣੀ ਬਣ ਕੇ ਤੇ ਕੰਮ ਕਰਨ ਡਈ ਆ।
ਨਹੀਂ ਦੀਦੀ, ਇਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ। ਉਹ ਦੀਦੀ ਤਾਂ ਕਹਿੰਦੇ ਹੁੰਦੇ ਵੀ ਚੱਲ ਹਵੇਲੀ ਦਾ ਮੈਂ ਕਰ ਲੈਨੀ ਆ, ਫਿਰ ਮੈਨੂੰ ਆਪ ਨੂੰ ਹੀ ਹੁੰਦਾ ਵੀ ਮੈਂ ਛੋਟੀ ਆ, ਚੱਲ ਮੈਂ ਕਰ ਆਉਂਦੀ ਹਵੇਲੀ ਦਾ, ਮੈਂ ਫਟਾਫਟ ਕਰ ਲੈਣਾ, ਤੇ ਉਹ ਹੌਲੀ ਹੌਲੀ ਫਿਰ ਲੱਗੇ ਰਹਿੰਦੇ ਆ।
ਆਹ ਤਾਂ ਮੈਂ ਤੁਹਾਡੇ ਘਰ ਸੁਣਿਆ ਵਾ ਵੀ ਛੋਟੀਆਂ ਜਿਹੜੀਆਂ ਵਾ ਉਹ ਹਵੇਲੀ ਦਾ ਕੰਮ ਕਰਦੀਆਂ, ਕੰਮ ਜਿਹੜਾ ਹਵੇਲੀ ਦਾ ਨਾ ਉਹ ਵੱਡੀਆਂ ਕਰਦੀਆਂ ਵਾ।
ਪਤਾ ਨਹੀਂ ਸਾਨੂੰ, ਸਾਡੇ ਘਰ 'ਚ ਤਾਂ ਨਹੀਂ ਇਦਾਂ, ਜਿਹਦਾ ਜੀ ਕਰਦਾ ਉਹੀ ਕਰ ਲੈਂਦੀ ਹੈ।
ਓਦਾਂ ਤੂੰ ਵੀ ਭੋਲੀ ਆ।
ਕਿਉਂ ਦੀਦੀ?
ਵੇਖ, ਤੇਰਾ ਘਰ ਵਾਲਾ ਨਾ ਬਾਹਰ ਵਾ, ਕਿੰਨੇ ਉਹ ਪੈਸੇ ਭੇਜਣ ਦਿਆ ਵਾ ਹਨਾ, ਉਹ ਸਾਰੇ ਤੇਰਾ ਜੇਠ ਜਿਹੜਾ ਉਹ ਸਾਂਭੀ ਜਾਣ ਦਿਆ ਵਾ ਤੇ ਤੈਨੂੰ ਇੱਥੇ ਹਵੇਲੀ ਚ ਲਾ ਛੱਡਦੇ ਆ।
ਤੇ ਦੀਦੀ ਮੇਰੀ ਗੱਲ ਸੁਣੋ, ਮੇਰੇ ਘਰ ਵਾਲੇ ਨੂੰ ਭੇਜਿਆ ਕਿੰਨੇ ਸੀਗਾ? ਭਾਜੀ ਨੇ ਹੀ ਭੇਜਿਆ ਸੀ ਨਾ। ਜਦੋਂ ਮੇਰਾ ਰਿਸ਼ਤਾ ਹੋਇਆ ਸੀ ਨਾ, ਸਿਰਫ ਚਾਰ ਕਿੱਲੇ ਜ਼ਮੀਨ ਸੀਗੀ ਜਦੋਂ ਰਿਸ਼ਤਾ ਕਰਕੇ ਗਏ ਮੇਰੇ ਡੈਡੀ ਮੰਮੀ ਹੁਣੀ ਇੱਥੇ, ਤੇ ਹੁਣ ਭਾਜੀ ਨੇ ਚੌਦਾਂ ਕਿੱਲੇ ਜ਼ਮੀਨ ਬਣਾਈ ਆ। ਉਹ ਵੀ ਤਾਂ ਮਿਹਨਤ ਕਰਦੇ ਸਾਰਾ ਦਿਨ ਤੇ ਉਹ ਅਹ, ਪਸ਼ੂਆਂ ਦੇ ਨਾਲ ਲੱਗੇ ਰਹਿੰਦੇ ਆ।
ਨਹੀਂ, ਜੇ ਤੇਰੇ ਭਾਜੀ ਨੇ ਭੇਜਿਆ ਸੀਗਾ ਉਹਨੂੰ ਤੇ ਉਹਨੇ ਆਪਦੀ ਕੁੜੀ ਵੀ ਤੇ ਭੇਜ ਹੀ ਲਈ ਆ, ਉਹ ਤੇ ਹਿਸਾਬ ਕਿਤਾਬ ਬਰਾਬਰ ਹੋ ਗਿਆ।
ਤੇ ਕੁੜੀ ਵੀ ਤਾਂ ਸਾਡੇ ਘਰ 'ਚ ਹੀ ਪੈਸੇ ਪਾਉਣ ਡਈ ਆ, ਉਹ ਕਿਹੜੇ ਵੱਖਰੇ ਪਾਉਣ ਡਈ ਆ।
ਉਹਦਾ ਜੇ ਤੁਸੀਂ ਨਾ ਜੇ ਚੌਦਾਂ ਕਿੱਲੇ ਬਣੀ ਆ ਨਾ, ਤੇਰੇ ਘਰ ਵਾਲੇ ਦੇ ਸਿਰ ਤੇ ਬਣੀ, ਵਾਹੀ ਤੋਂ ਚੌਦਾਂ ਕਿੱਲੇ ਥੋੜੀ ਬਣ ਜਾਣੀ ਸੀਗੀ।
ਬਥੇਰੀ ਮਿਹਨਤ ਕਰਦੇ ਆ ਦੀਦੀ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ। ਇਹ ਨਹੀਂ ਆ ਵੀ ਮੇਰਾ ਘਰ ਵਾਲਾ ਹੀ ਮਿਹਨਤ ਕਰਨ ਦਿਆ ਆ। ਚਲੋ ਜੇ ਭਾਜੀ ਨਾ ਭੇਜਦੇ ਤੇ ਉਹਨੇ ਵੀ ਤੇ ਪਸ਼ੂਆਂ 'ਚ ਹੀ ਲੱਗੇ ਹੋਣਾ ਸੀਗਾ। ਇੱਕ ਨੇ ਬਾਹਰੋਂ ਕਰ ਲੈ ਆਉਣਾ ਪੈਸਾ ਤੇ ਇੱਕ ਨੇ ਇੱਥੋਂ ਕਮਾ ਲੈਣਾ, ਦੋਵਾਂ ਨਾਲ ਬਰਕਤ ਹੋ ਜਾਂਦੀ ਆ। ਤੇ ਹੁਣ ਤੇ ਸੁੱਖ ਨਾਲ ਸਾਡੀ ਕੁੜੀ ਵੀ ਕਮਾਉਂਦੀ ਨਾਲ।
ਚਲੋ ਉਹ ਤੇ ਹੈ ਹੀ ਆ ਕਮਾਉਂਦੀ, ਉਹਨਾਂ ਨੇ ਵੇਖੀ ਪੈਸਾ ਆਪਣੇ ਕੋਲ ਰੱਖਣਾ ਵਾ। ਤੇ ਤੁਹਾਨੂੰ ਤੁਹਾਡੇ ਨਾ ਜਦੋਂ ਤੁਸੀਂ ਵੱਖਰੇ ਹੋਏ ਨਾ, ਤੁਹਾਡੇ ਪੱਲੇ ਕੁਛ ਨਹੀਂ ਪੈਣਾ ਹੈਗਾ। ਤੇ ਮੈਂ ਹੁਣ ਵੇਖਣ ਡਈ ਸੀ ਤੇਰਾ ਮੁੰਡਾ, ਤੇ ਤੂੰ ਤੇ ਮੁੰਡੇ ਦਾ ਸਿਰ ਵੀ ਨਹੀਂ ਵਾਹਿਆ ਤੇ ਉਹਦਾ ਮੁੰਡਾ ਐਨ ਸਵਾਰਿਆ ਸੀਗਾ।
ਉਹ ਨਹੀਂ ਦੀਦੀ, ਉਹ ਹੈਗਾ ਵੀ ਸ਼ਰਾਰਤੀ ਆ ਤੇ ਉੱਤੋਂ ਹੈਗਾ ਵੀ ਨਲਾਇਕ ਆ, ਪੜਨ ਦਾ ਤੇ ਉਹਨੂੰ ਪਤਾ ਹੀ ਨਹੀਂ ਹੈਗਾ। ਮੈਂ ਹੁਣ ਵੀ ਉਹਨੂੰ ਕਹਿਣ ਡਈ ਸੀ ਵੀ ਕੱਲ ਤੇਰਾ ਪੇਪਰ ਆ ਤੇ ਕਹਿੰਦਾ ਮੈਨੂੰ ਯਾਦ ਭੁੱਲ ਗਿਆ। ਲੈ ਦੱਸ, ਪੇਪਰ ਭੁੱਲਣ ਵਾਲੀ ਗੱਲ ਹੁੰਦੀ ਕੋਈ?
ਪਹਿਲਾਂ ਤਾਂ ਤੂੰ ਨਾ ਇਹ ਗੱਲ ਵੇਖ ਵੀ ਜੇ ਨਾ ਉਹਨੇ ਆਪਦੇ ਮੁੰਡੇ ਦਾ ਸਿਰ ਵਾਹਿਆ ਨਾ, ਤੇ ਜੇ ਮੁੰਡਾ ਦੌੜਿਆ ਸੀਗਾ ਨਾ ਤੇ ਉਹਦੇ ਪਿੱਛੇ ਦੌੜ ਕੇ ਤੇ ਉਹਨੂੰ ਫੜ ਸਕਦੀ ਸੀਗੀ ਹਨਾ। ਇਹਦਾ ਇਹ ਮਤਲਬ ਥੋੜੀ ਨਿਆਣਾ ਦੌੜ ਗਿਆ ਵਾ ਤੇ ਉਹਦਾ ਸਿਰ ਹੀ ਨਹੀਂ ਵਾਹੁਣਾ ਹੈਗਾ। ਦੂਜੀ ਗੱਲ ਆ, ਮੁੰਡੇ ਤੇਰੇ ਨੇ ਨਲਾਇਕ ਤੇ ਆਪੇ ਹੋਣਾ ਵਾ, ਜਦੋਂ ਤੂੰ ਹਵੇਲੀ 'ਚ ਹੀ ਲੱਗੀ ਰਹਿਣਾ ਵਾ, ਮੁੰਡੇ ਨੂੰ ਕਦੀ ਲੈ ਕੇ ਬੈਠੀ ਵੇਖ ਲਾ ਮੇਰਾ ਮੁੰਡਾ ਕਿੰਨਾ ਹੁਸ਼ਿਆਰ ਆ।
ਨਹੀਂ, ਉਹ ਸਾਡੀ ਰੀਤ ਦੋਨਾਂ ਨੂੰ ਹੀ ਪੜਾਉਂਦੀ ਆ, ਏਡੀ ਵੀ ਕੋਈ ਗੱਲ ਨਹੀਂ ਆ। ਜੇ ਉਹ ਸਰਗੁਣ ਨੂੰ ਪੜਾਉਂਦੀ ਤੇ ਉਹ ਹਰਗੁਣ ਨੂੰ ਵੀ ਪੜਾਉਂਦੀ ਆ ਨਾਲ। ਪਰ ਹੁਣ ਇਹ ਪੜਦਾ ਹੀ ਨਹੀਂ, ਇਹ ਤੇ ਰੀਤ ਨੂੰ ਕੁੱਟ ਦਿੰਦਾ ਅੱਗੋਂ ਫੜ ਕੇ।
ਉਹ ਤੇ ਨਾ ਨਾ ਪੜਾਉਣ ਦੇ ਬਹਾਨੇ ਹੁੰਦੇ ਆ, ਕੀ ਪਤਾ ਇਹਨੂੰ ਚੱਜ ਨਾਲ ਦੱਸਦੀ ਕਿ ਨਹੀਂ ਦੱਸਦੀ, ਕੀ ਪਤਾ ਉਹਨੂੰ ਚੜਾਉਂਦੀ ਨਹੀਂ ਰਹਿੰਦੀ ਤੇ ਉਹ ਤਾਂ ਉਹਦੇ ਦੁਆਲੇ ਹੋ ਜਾਂਦਾ ਮੁੰਡਾ। ਆਪਣੇ ਨਾ ਮੁੰਡੇ ਵੱਲ ਧਿਆਨ ਦੇ ਥੋੜਾ ਬਹੁਤ।
ਨਹੀਂ ਦੀਦੀ, ਉਹ ਹੈਗਾ ਹੀ ਇਦਾਂ ਦਾ ਵਾ, ਕੋਈ ਗੱਲ ਨਹੀਂ, ਉਹ ਆਪੇ ਹੋ ਜਾਊਗਾ। ਜਦੋਂ ਵੱਡਾ ਹੋਊਗਾ ਫਿਰ ਟਿਊਸ਼ਨ ਰਖਾ ਦਾਂਗੇ, ਹੋਰ ਕੀ ਕਰਨਾ ਫਿਰ। ਭਾਜੀ ਨੂੰ ਕਹੂੰਗੀ ਟਿਊਸ਼ਨ ਰਖਾ ਦਊਗਾ ਤੇ ਆਪੇ। ਪਤਾ ਕੀ ਆ, ਟਾਈਮ ਨਹੀਂ ਹੁੰਦਾ ਭਾਜੀ ਦੇ ਕੋਲ ਵੀ ਬਾਹਰ ਅੰਦਰ ਏਦਾਂ ਜਾਣ ਦਾ, ਤਾਂ ਕਰਕੇ ਹਾਲੇ ਕਹੀਦਾ ਘਰੇ ਹੀ ਪੜ੍ਹ ਲੈਣ ਦੋਨੇ ਜਾਣੇ।
ਤੇ ਤੂੰ ਆਪ ਸਕੂਟੀ ਤੇ ਛੱਡ ਆਇਆ ਕਰ।
ਗਾਂਹ ਤਾਂ ਦੇਖੂੰਗੀ ਫਿਰ ਮੈਂ ਛੱਡ ਆਇਆ ਕਰੂੰਗੀ ਉਹਨੂੰ ਟਿਊਸ਼ਨ ਤੇ ਹੀ।
ਆਹੋ, ਵੀ ਏਦਾਂ ਉਹ ਉਹਦੀ ਕੁੜੀ ਵੀ ਪੜ੍ਹ ਲਿਖ ਕੇ ਬਾਹਰ ਚਲੇ ਗਈ, ਗਾਂਹ ਮੁੰਡੇ ਨੇ ਵੀ ਚੱਲ ਜਾਣਾ, ਛੋਟੀ ਕੁੜੀ ਨੇ ਵੀ ਚੱਲ ਜਾਣਾ ਵਾ, ਤੇ ਤੇਰੇ ਮੁੰਡੇ ਨੇ ਇੱਥੇ ਰਹਿ ਜਾਣਾ ਈ, ਫਿਰ ਆਹ ਹੀ ਅਹ, ਵਾ ਕਰਨ ਨੂੰ ਡੰਗਰ ਸਾਂਭਣ ਨੂੰ।
ਨਹੀਂ ਨਹੀਂ, ਏਦਾਂ ਨਹੀਂ ਰਹਿੰਦਾ। ਦੀਦੀ, ਇੱਕ ਗੱਲ ਪੁੱਛਾਂ ਮੈਂ ਤੁਹਾਨੂੰ?
ਹਾਂ, ਪੁੱਛ।
ਦੀਦੀ, ਭਲਾ ਤੁਹਾਡੀ ਦਰਾਣੀ ਜਠਾਣੀ ਦੀ ਲੜਾਈ ਕਿਉਂ ਹੋਈ ਸੀਗੀ?
ਭੈਣਾ, ਲੜਾਈ ਕੀ ਹੋਣੀ ਸੀਗੀ, ਉਹ ਵੀ ਮੇ- ਤੇ ਮੇਰੀ ਜਠਾਣੀ ਜਿਹੜੀ ਆ, ਤੇਰੀ ਜਠਾਣੀ ਵਾਂਗੂ ਹੀ ਕਰਦੀ ਸੀਗੀ।
ਹਾਂ। ਅੱਛਾ।
ਆਹੋ, ਤੇ ਫਿਰ ਮੈਂ ਨੀ ਰੋਬ ਝੱਲਿਆ ਹੈਗਾ, ਮੈਂ ਕਿਹਾ ਮੈਂ ਵੱਖਰੀ ਹੋ ਗਈ, ਸਗੋਂ ਚੰਗਾ ਹੋਇਆ ਵੱਖਰੀ ਹੋ ਗਈ ਮੈਂ।
ਅੱਛਾ, ਕਲੇਸ਼ ਤੁਸੀਂ ਪਾਇਆ ਸੀ ਫਿਰ?
ਤੇ ਪਾਉਣਾ ਹੀ ਪੈਣਾ ਸੀ ਆਪਣਾ ਘਰ ਬਚਾਉਣ ਵਾਸਤੇ, ਪਾਉਣਾ ਹੀ ਪੈਣਾ ਸੀ ਕਲੇਸ਼। ਤੂੰ ਤੇ ਸ਼ਦੈਨ ਵਾ।
ਮਤਲਬ ਕੰਮ ਨਹੀਂ ਕਰਨਾ ਚਾਹੀਦਾ, ਘਰ ਦਾ ਕੰਮ ਜਿਹੜਾ ਉਹ ਸ਼ਦਾਈ ਕਰਦੇ ਆ।
ਤੇ ਲੈ ਮੈਂ ਆਪਣਾ ਸਾਰਾ ਕੰਮ ਕਰਕੇ ਆਈ ਘਰ ਦਾ, ਹੁਣ ਮੈਂ ਸੋਹਣਾ ਹੀ ਸਾਡਾ ਘਰ ਬਣਿਆ ਵਾ।
ਇੱਕ ਗੱਲ ਕਰਾਂ?
ਹੂੰ।
ਵੇਖੋ, ਹੁਣ ਅਸੀਂ ਦੋਨੇ ਜਣੀਆਂ ਇਕੱਠੀਆਂ ਰਹਿੰਦੀਆਂ ਆ, ਤੇ ਜੇ ਮੈਂ ਪੇਕੇ ਜਾਣਾ ਹੋਵੇ ਤੇ ਉਹ ਕੁਛ ਨਹੀਂ ਕਹਿੰਦੀ, ਉਹਨੇ ਸਾਰਾ ਘਰ ਦਾ ਕੰਮ ਸਾਂਭ ਲੈਣਾ, ਤੇ ਜੇ ਉਹਨੇ ਜਾਣਾ ਹੋਵੇ ਤੇ ਮੈਂ ਸਾਂਭ ਲੈਂਦੀ ਆ। ਤੇ ਫਿਰ ਤੁਸੀਂ ਪੇਕੇ ਕਿੱਦਾਂ ਜਾਂਦੀਆਂ ਦੋਵੇਂ ਜਣੀਆਂ?
ਤੇ ਮੈਂ ਕਰਕੇ ਜਾਂਦੀ ਆਪਣਾ ਕੰਮ ਕੇ।
ਤੇ ਫਿਰ ਰਾਤ ਨੂੰ ਹੀ ਵਾਪਸ ਆ ਜਾਂਦੇ?
ਜਦੋਂ ਮੈਂ ਰਾਤ ਰਹਿ ਪੈਂਦੀ ਆ ਨਾ, ਤੇ ਫਿਰ ਆਪੇ ਉਹਦੇ ਆਪਾਂ ਕੰਮ ਕਰ ਲੈਂਦੇ, ਆਪਣਾ ਰੋਟੀ ਪਾਣੀ ਪਕਾ ਕੇ ਤੇ ਖਾ ਲੈਂਦੇ ਆ। ਇਹ ਚ ਕਿਹੜਾ ਔਖਾ ਕੰਮ ਆ?
ਉਹ ਦੀਦੀ, ਤੁਹਾਡੇ ਲਈ ਤਾਂ ਨਹੀਂ ਕੋਈ ਵੀ ਔਖਾ, ਤੇ ਪਰ ਭਾਜੀ ਵਾਸਤੇ ਤੇ ਔਖਾ ਹੋ ਹੀ ਗਿਆ ਨਾ। ਤੇ ਜੇ ਉਹੀ ਹੀ ਤੁਸੀਂ ਦੋਨੇ ਜਣੀਆਂ ਇਕੱਠੀਆਂ ਰਹਿੰਦੀਆਂ ਹੋ ਤੇ ਸੁੱਖ ਤੇ ਹੈਗਾ ਹੀ ਆ ਨਾ। ਸਾਂਝੇ ਪਰਿਵਾਰ ਦਾ ਬੜਾ ਸੁੱਖ ਹੁੰਦਾ ਜੇ।
ਮੈਨੂੰ ਨੀ ਸੁੱਖ ਸੱਖ ਲੱਗਦਾ। ਤੂੰ ਜੇ ਲੈ ਰਹਿਣਾ ਨਾ, ਤੂੰ ਜੇ ਹਵੇਲੀ ਵਿੱਚ ਝਾੜੂ ਫੇਰਦੀ ਤੇ ਰਹਿ, ਤੇਰਾ ਦਿਮਾਗ ਨੀ ਕੰਮ ਕਰਦਾ, ਤੇ ਮੈਂ ਚੱਲੀ ਆਂ।
ਸਾ ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਤੇ ਪੇਕਿਆਂ ਨੇ ਵੀ ਨਹੀਂ ਤੁਹਾਨੂੰ ਸਮਝਾਇਆ ਹੋਣਾ ਨਾ ਇਹ ਗੱਲ। ਜੇ ਉਹਦੇ ਦੀਦੀ ਦੇ ਪੇਕੇ ਆਉਂਦੇ ਆ ਨਾ, ਤੇ ਉਹ ਮੇਰੇ ਨਾਲ ਨਹੀਂ ਘੱਟ ਕਰਦੇ, ਜਿੱਦਾਂ ਉਹਦੇ ਨਾਲ ਵਰਤਦੇ ਉਦਾਂ ਹੀ ਮੇਰੇ ਨਾਲ ਵਰਤਦੇ ਆ। ਤੇ ਜੇ ਮੇਰੇ ਪੇਕੇ ਆਉਂਦੇ ਆ ਤੇ ਉਹ ਵੀ ਦੀਦੀ ਦੇ ਪੇ- ਅਮ ਬਿਲਕੁਲ ਉਦਾਂ ਹੀ ਵਰਤਦੇ ਜਿੱਦਾਂ ਦੀਦੀ ਦੇ ਪੇਕੇ ਮੇਰੇ ਨਾਲ ਵਰਤ ਕੇ ਜਾਂਦੇ ਆ ਨਾ। ਤੇ ਸਾਡੀ ਤਾਂ ਆਪੇ ਸਾਂਝ ਨਿਭ ਜਾਣੀ ਆ ਫਿਰ। ਤੇ ਨਾਲੇ ਤੁਸੀਂ ਮੇਰੇ ਮੁੰਡੇ ਦੀਆਂ ਗੱਲਾਂ ਕਰਨ ਡਏ ਸੀ ਨਾ, ਉਹ ਦੇਖ ਲਓ, ਆ ਗਿਆ ਜੇ ਮੇਰਾ ਮੁੰਡਾ।
ਵੀ
ਹਰਗੁਣ, ਉਰੇ ਆ। ਆਹ ਵੇਖੋ, ਹੁਣ ਉਹਨੇ ਜੂੜਾ ਕਰਕੇ ਭੇਜਤਾ ਨਾ ਅੰਦਰ। ਦੀਦੀ ਨੇ ਹੀ ਕੀਤਾ ਆ, ਮੈਂ ਤੇ ਕਰਕੇ ਹੀ ਨਹੀਂ ਆਈ ਉਹਦਾ ਜੂੜਾ, ਮੈਂ ਤਾਂ ਉਦੋਂ ਦੀ ਇੱਥੇ ਹੀ ਲੱਗੀ ਆ।
ਹੁਣ ਤੇ ਅੱਧਾ ਦਿਨ ਆ ਗਿਆ ਵਾ, ਹੁਣ ਤੇ ਜੂੜਾ ਕੀਤੇ ਦਾ ਕੀ ਫਾਇਦਾ ਹੋਇਆ? ਹੁਣ ਮੈਂ ਤੇ ਅਹ, ਵੇਖ ਹੀ ਲਿਆ ਸੀ ਨਾ ਵੀ ਇਹਨੇ ਜੂੜਾ ਨਹੀਂ ਕੀਤਾ। ਤੂੰ ਨੀ ਭੈਣਾ ਆਖੇ ਲੱਗਣਾ ਹੈਗਾ, ਤੇ ਮੈਂ ਚੱਲੀ ਆ, ਤੇ ਫੇਰਦੀ ਰਹਿ ਝਾੜੂ ਇੱਥੇ।
ਅਸੀਂ ਤੇ ਆਪਣਾ ਘਰ ਸਾਂਭਣਾ ਹੀ ਆ, ਤੂੰ ਤਾਂ ਖਰਾਬ ਕਰ ਲਿਆ। ਹੁਣ ਤੂੰ ਚਾਹੁੰਦੀ ਹੋਣੀ ਆ ਵੀ ਅਸੀਂ ਵੀ ਵੱਖਰੀਆਂ ਵੱਖਰੀਆਂ ਹੋ ਜਾਈਏ। ਸ਼ਦਾ ਘੋਟਿਆ ਤੂੰ ਤੇ ਆਪਣੇ ਘਰ, ਦਰਾਣੀ ਜਠਾਣੀ ਵੱਖਰੀਆਂ ਹੋ ਕੇ ਬਹਿ ਗਈਆਂ ਵਾ। ਹੁਣ ਵੇਂਦੀਆਂ ਰਹਿੰਦੀਆਂ ਹੋਣੀਆਂ ਮੂੰਹ ਚੁੱਕ ਕੇ ਵੀ ਕਦੋਂ ਪੇਕੇ ਜਾਈਏ, ਕਦੋਂ ਕਿਸੇ ਰਿਸ਼ਤੇਦਾਰ ਦੇ ਜਾ ਕੇ ਆਈਏ। ਤੇ ਹੁਣ ਸਾਡਾ ਸੁੱਖ ਇਹਨਾਂ ਤੋਂ ਝੱਲਿਆ ਨਹੀਂ ਜਾਣ ਡਿਆ।
ਲੈ ਆਏ ਪੱਠੇ?
ਹਾਂ, ਜੇ ਹੁਣੀ ਆਇਆ ਮੈਂ।
ਅੱਛਾ।
ਹੂੰ।
ਤੇ ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕਿਹੜੀ?
ਉਹ ਪਿੰਦਰ ਮੈਨੂੰ ਦੱਸਣ ਡਈ ਸੀ ਕਿ ਜਿੰਦਰ ਕਹਿੰਦੀ ਆ ਵੀ ਆਪ ਤੂੰ ਛੇਤੀ ਵਿਹਲੀ ਹੋ ਜਾਇਆ ਕਰ ਤੇ ਆਪਾਂ ਗੱਲਾਂ ਕਰਿਆ ਕਰਾਂਗੇ।
ਚੱਲ ਤਾਂ ਕੀ ਆ, ਜੇ ਗੱਲਾਂ ਕਰ ਲਓ ਤਾਂ ਉਹ ਕੀ ਆ, ਕੋਈ ਗੱਲਾਂ ਬਾਤਾਂ ਵੀ ਕਰਨੀਆਂ ਚਾਹੀਦੀਆਂ।
ਨਹੀਂ, ਪਰ ਜਿੰਦਰ ਦਾ ਤੁਹਾਨੂੰ ਪਤਾ ਨਹੀਂ ਨਾ, ਉਹ ਤਾਂ ਇੱਧਰ ਉੱਧਰ ਦੀਆਂ ਚੁਗਲੀਆਂ ਬਹੁਤ ਕਰਦੀ ਆ।
ਹਾਂ।
ਦੇਖ, ਚੁਗਲੀਆਂ ਕਰਦੇ, ਜੇ ਆਪਣੇ ਘਰ ਦਾ ਜੀ ਸਿਆਣਾ ਹੋਵੇ ਨਾ ਤੇ ਉਹ ਵੀ ਕਿਸੇ ਦੀ ਗੱਲ 'ਚ ਨਹੀਂ ਆਉਂਦਾ ਹੁੰਦਾ।
ਨਹੀਂ ਚਲੋ, ਉਹ ਤਾਂ ਮੈਨੂੰ ਪਤਾ ਆ ਕਿ ਪਿੰਦਰ ਇੰਨੇ ਸਾਲ ਹੋ ਗਏ ਆਪਣੇ ਨਾਲ ਰਹਿਣ ਡਈ ਆ, ਅਕਸਰ ਘਰ ਵਾਲਾ ਉਹਦਾ ਬਾਹਰ ਗਿਆ ਆ ਤੇ ਉਹਨੇ ਅੱਜ ਤੱਕ ਕੋਈ ਇਦਾਂ ਦੀ ਕਿਸੇ ਦੀ ਗੱਲ 'ਚ ਨਹੀਂ ਆਈ।
ਹਾਂ ਹਾਂ।
ਪਰ ਮੈਨੂੰ ਉਹਦਾ ਡਾਊਟ ਜਿਹਾ ਹੈ ਕਿ ਜਿੰਦਰ ਇਦਾਂ ਲੜਾਈਆਂ ਬਹੁਤ ਪਵਾਉਂਦੀ ਆ।
ਨਹੀਂ, ਤੂੰ ਬੇ ਫਜ਼ੂਲ ਟੈਨਸ਼ਨ ਨਾ ਲਿਆ ਕਰ। ਇੰਨੀ ਦੇਰ ਹੋ ਗਿਆ ਉਹਨੂੰ ਬਾਹਰ ਗਿਆ ਨੂੰ, ਸਾਰੇ ਪੈਸੇ ਤਾਂ ਮੇਰੇ ਅਕਾਊਂਟ 'ਚ ਹੀ ਪਾਉਂਦਾ ਵਾ, ਕਦੀ ਉਹਨੇ ਉਹਦੇ ਅਕਾਊਂਟ 'ਚ ਤਾਂ ਪਾਏ ਹੀ ਨਹੀਂ। ਨਾਲੇ ਮੈਨੂੰ ਦੱਸ ਕੇ ਤਾਂ ਜਾਂਦੀ ਜਿੱਥੇ ਜਾਣਾ ਹੁੰਦਾ ਉਹਨੇ। ਤੇ ਹਾਂ, ਜੇ ਉਹਦੇ ਕੋਲ ਮਨ ਦੇ ਵਿੱਚ ਹੋਊਗੀ ਗੱਲ ਤੇ ਉਹਨੇ ਆਪਾਂ ਜੋ ਕੁੜੀ ਭੇਜੀ ਬਾਹਰ, ਉਹਨੇ ਸਾਰੇ ਪੈਸੇ ਤਾਂ ਆਪਾਂ ਬਾਹਰ ਵਾਲੇ ਲਾਏ, ਤੇ ਉਹਨੇ ਕਦੀ ਆਪਾਂ ਨੂੰ ਪੁੱਛਿਆ ਕਿੱਥੇ ਲੱਗੇ ਕਿੱਥੇ ਨਹੀਂ?
ਆਹੋ, ਨਹੀਂ ਇਹ ਤਾਂ ਪੁੱਛ ਗਿੱਛ ਤਾਂ ਕਦੀ ਵਿਚਾਰੀ ਨੇ ਨਹੀਂ ਕੀਤੀ ਹੈਗੀ।
ਕਦੀ ਨਹੀਂ ਪੁੱਛਿਆ ਉਹਨੇ ਆਪਾਂ ਨੂੰ।
ਪਰ ਮੈਨੂੰ ਤਾਂ ਟੈਨਸ਼ਨ ਜਿਹੀ ਬੜੀ ਹੁੰਦੀ ਪਈ ਆ ਕਿਤੇ ਆਪਣਾ ਨਾ ਇੱਕ ਸਾਂਝਾ ਘਰ ਆ, ਡਰ ਜਿਹਾ ਤਾਂ ਲੱਗਦਾ ਹੀ ਰਹਿੰਦਾ ਨਾ।
ਨਹੀਂ ਚਲੋ, ਡਰ ਹੁਣ ਤਾਂ ਲੱਗਦਾ ਆ, ਪਰ ਜੇ ਪਰਿਵਾਰ ਸਹੀ ਸਮਝਦਾਰ ਹੋਣ ਨਾ ਸਾਰੇ ਜੀ, ਤੇ ਫਿਰ ਕੋਈ ਬਾਹਰਲਾ ਬੰਦਾ ਕੁਛ ਨਹੀਂ ਵਿਗਾੜ ਸਕਦਾ। ਜੇ ਆਪਾਂ ਬਾਹਰਲੇ ਬੰਦਿਆਂ 'ਤੇ ਯਕੀਨ ਕਰਨ ਲੱਗ ਪਏ ਤੇ ਫਿਰ ਆਪਣੀ ਕੋਈ ਸਮਝਦਾਰੀ ਵਾਲੀ ਗੱਲ ਵੀ ਨਹੀਂ ਹੈਗੀ। ਫਿਰ ਤਾਂ ਹੋਊਗਾ, ਪਰ ਮੈਨੂੰ ਪੂਰੀ ਉਮੀਦ ਆ ਕਿ ਉਹ ਇੱਦਾਂ ਦੇ ਚੱਕਰ 'ਚ ਨਹੀਂ ਪੈਣਾ ਉਹਨੇ ਕਿਸੇ ਦੀ ਗੱਲਾਂ 'ਚ।
ਉੱਦਾਂ ਤਾਂ ਚੱਲ ਪਿੰਦਰ ਸਿਆਣੀ ਆ, ਮੈਨੂੰ ਹਰੇਕ ਗੱਲ ਦੱਸਦੀ ਆ ਆਣ ਕੇ ਕਿ ਮੈਨੂੰ ਕੀ ਕਿਸੇ ਨੇ ਕਿਹਾ ਆ, ਸਾਰੀਆਂ ਗੱਲਾਂ ਕਰਦੀ ਆ।
ਅਤੇ ਜਦੋਂ ਸਾਰੀਆਂ ਗੱਲਾਂ ਤੇਰੇ ਨਾਲ ਕਰਦੀ ਹੈ ਤੇ ਫਿਰ ਇਹ 'ਤੇ ਡਰਨ ਵਾਲੀ ਤਾਂ ਗੱਲ ਹੈ ਹੀ ਕੋਈ ਨਹੀਂ।
ਹਾਂ, ਇਹ ਤਾਂ ਗੱਲ ਠੀਕ ਆ ਉੱਦਾਂ, ਪਰ ਮੈਨੂੰ ਸਵੇਰ ਦੀ ਟੈਨਸ਼ਨ ਬੜੀ ਸੀ, ਮੈਂ ਕਿਹਾ ਤੁਸੀਂ ਆਓ ਤੇ ਮੈਂ ਗੱਲ ਕਰਾਂ। ਹੁਣ ਮੈਂ ਨਾ ਬੋਝ ਜਿਹਾ ਥੋੜਾ ਹਲਕਾ ਹੋਇਆ ਆ।
ਨਹੀਂ, ਹਾਂ, ਫਜ਼ੂਲ ਨਾ ਆਪਣੇ ਦਿਮਾਗ 'ਤੇ ਭਾਰ ਪਾਇਆ ਕਰੋ, ਕੁਛ ਨਹੀਂ ਹੋਣਾ।
ਹਮ।
ਘੁੰਮਣਾ ਫਿਰਨਾ ਵੀ ਚਾਹੀਦਾ, ਗੱਲਾਂ ਬਾਤਾਂ ਵੀ ਕਰਨੀਆਂ ਚਾਹੀਦੀਆਂ ਸਾਰਿਆਂ ਦੇ ਨਾਲ। ਆਪਾਂ ਕਿਸੇ ਦੇ ਆਖੇ ਲੱਗਣਾ ਆ ਨਹੀਂ ਲੱਗਣਾ, ਇਹ ਸਾਡੇ 'ਤੇ ਡਿਪੈਂਡ ਕਰਦਾ, ਅਗਲੇ 'ਤੇ ਤਾਂ ਨਹੀਂ ਕਰਨਾ।
ਹਾਂ, ਇਹ ਤਾਂ ਹੈ। ਤੇ ਹੁਣ ਚਾਹ ਪੀਣੀ ਤੁਸੀਂ?
ਹੂੰ।
ਚਾਹ ਬਣਾਵਾਂ?
ਹਾਂ, ਚਾਹ ਬਣਾ ਲਿਆ, ਚਾਹ ਮੈਂ ਪੀਣੀ ਹੈ।
ਠੀਕ ਆ।
ਲੈ ਮਹਾਰਾਣੀ ਆ ਗਈ ਆ।
ਆ ਹੀ ਜਾਣਾ ਸੀਗਾ।
ਹੂੰ।
ਮੈਂ ਕਹਿੰਦੀ ਆ ਵੀ ਇਹ ਕੁਲਜੀਤ ਤੇ ਉਹ ਰੁਪਿੰਦਰ ਜਿਹੜੀਆਂ ਵਾ, ਪਤਾ ਨਹੀਂ ਕਾਹਦੀ ਮਿੱਟੀ ਦੀਆਂ ਬਣੀਆਂ ਵਾ। ਇੱਕ ਉਹ ਚ ਲਾਈ ਜਾਂਦੀ ਹਵੇਲੀ ਚ ਝਾੜੂ ਲਾਈ ਜਾਂਦੀ ਆ, ਦੂਜੀ ਰਸੋਈ ਚ ਵੜੀ ਆ।
ਉਹਨਾਂ ਘਰ ਦੇ ਕੰਮ ਆਪਣੇ ਕਰਨੇ ਹੀ ਆ।
ਆਹੋ, ਕਰਨੇ ਤੇ ਹੈਗੇ ਹੀ ਆ, ਤੇ ਉਹ ਹੀ ਮੈਂ ਜਿਹੜੀ ਪਿੰਦਰ ਆ ਤੇ ਮੈਂ ਕਹਿੰਦਾ ਹਵੇਲੀ ਚ ਲੱਗੀ ਰਹਿੰਦੀ ਆ।
ਜਦੋਂ ਉਹਨਾਂ ਡੇਅਰੀ ਦਾ ਕੰਮ, ਮੱਝਾਂ ਰੱਖੀਆਂ ਤੇ ਹਵੇਲੀ 'ਚ ਹੀ ਰਹਿਣਾ ਉਹਨਾਂ, ਤੇਰੇ ਵਾਂਗੂ ਵਿਹਲੀਆਂ ਥੋੜੀ ਆ ਉਹ।
ਹੈ ਨਹੀਂ, ਉਹ ਪਿੰਦਰ ਦਾ ਘਰ ਵਾਲਾ ਜਿਹੜਾ ਵਾ ਉਹ ਤੇ ਬਾਹਰ ਵਾ, ਉਹਨੂੰ ਕੀ ਲੋੜ ਆ ਹਵੇਲੀ ਚ ਫਿਰਨ ਦੀ?
ਇਹਦਾ ਮਤਲਬ ਜਿਹਦਾ ਘਰ ਵਾਲਾ ਬਾਹਰ ਤੇ ਜਨਾਨੀਆਂ ਕੰਮ ਨਹੀਂ ਕਰਦੀਆਂ?
ਨਹੀਂ, ਉਹਨੂੰ ਕੀ ਲੋੜ ਆ?
ਕਿਉਂ?
ਉਹਦਾ ਜਿਹੜਾ ਡਾਲਰ ਆਉਂਦੇ, ਉਹਨਾਂ ਨੂੰ ਕੀ ਲੋੜ ਆ?
ਅਗਲੇ
ਐਵੇਂ ਵਾਧੂ ਉਹਨਾਂ ਦੇ ਨਾਲ ਕੰਮ ਦੇ ਵਿੱਚ ਫਸੀ ਆ।
ਅਗਲੇ ਆਪਣਾ ਘਰ ਬਣਾਉਣ ਡਏ ਆ, ਤੇਰੇ ਵਾਂਗੂ ਨਹੀਂ ਹੈਗੇ ਵੀ ਸਾਰਾ ਦਿਨ ਫਿਰਦੇ ਹੀ ਰਹਿਣਾ।
ਆਹ ਮੈਨੂੰ ਵੀ ਏਦਾਂ ਕਹਿੰਦੀ, ਕਹਿੰਦੇ ਸਾਡੀ ਚ- ਮੈਂ ਜਦੋਂ ਮੇਰਾ ਵਿਆਹ ਹੋਇਆ ਸੀ ਚਾਰ ਕਿੱਲੇ ਜ਼ਮੀਨ, ਹੁਣ ਚੌਦਾਂ ਕਿੱਲੇ ਬਣਾ ਲਈ ਆ।
ਮਿਹਨਤ ਕੀਤੀ ਅਗਲਾ ਬਣਾ ਲਈ।
ਤੇ ਐਡੀ ਵੀ ਮਿਹਨਤ ਕੀ ਕੀਤੀ ਆ? ਐਡੀ ਸ਼ਦੈਣ ਆ, ਬੰਦਾ ਪੁੱਛੇ ਉਹਦੇ ਘਰ ਵਾਲੇ ਦੇ ਜਿਹੜੇ ਪੈਸੇ ਆਉਂਦੇ ਉਹਦੇ ਤੋਂ ਪੈਲੀ ਬਣਾਈ ਜਾਂਦੇ ਕਿ ਜਾਂ ਉਹਦੀ ਇਕੱਲੀ ਦੀ ਬਣ ਜਾਣੀ ਸੀ ਕਿ ਜਾਂ ਹੁਣ ਉਹਨੂੰ ਉੱਥੇ ਹਿੱਸਾ ਦੇਣਾ ਪੈਣਾ।
ਤੇ ਦੇਣਾ ਨਹੀਂ, ਸਾਂਝੇ ਘਰ ਇਦਾਂ ਹੀ ਚੱਲਦੇ ਆ।
ਸੇਵੀ ਦਾ ਕੰਮ ਕਰਦਾ ਹੀ ਆ।
ਕਰਦਾ ਵਾ, ਪੈਲੀਆਂ ਦਾ ਹੀ ਕਰਦਾ ਵਾ।
ਤੇ ਪੈਲੀਆਂ ਦਾ ਕੰਮ ਨਹੀਂ ਹੁੰਦਾ? ਉਹਨੂੰ ਕੰਮ ਨਹੀਂ ਸਮਝਦੀ ਤੂੰ?
ਉਹ ਨਹੀਂ, ਮੈਂ ਕਹਿਣ ਡਈ ਆ ਵੀ ਉਹਨੇ ਤੇ ਸਾਂਝੇ ਘਰ ਦੇ ਵਿੱਚੋਂ ਆਪਣੀ ਕੁੜੀ ਵੀ ਬਾਹਰ ਭੇਜ ਲਈ ਆ।
ਤੇ ਜਦੋਂ ਘਰ ਸਾਂਝਾ ਤੇ ਸਾਂਝੇ ਘਰ ਤੋਂ ਭੇਜਣੀ ਆ, ਜਦੋਂ ਪਰਿਵਾਰ ਸਾਂਝਾ ਉਹਨਾਂ ਦਾ।
ਤੁਸੀਂ ਮੈਨੂੰ ਲੱਗਦਾ ਉਹਨਾਂ ਵਾਲੀਆਂ ਗੱਲਾਂ ਕਰਦੇ ਆ ਤਾਂ।
ਮੈਨੂੰ
ਮੈਨੂੰ ਨੀ ਇਹ ਗੱਲ ਸਹੀ ਲੱਗਦੀ ਉਹਨਾਂ ਦੀ।
ਫਿਰ ਮੈਨੂੰ ਲੱਗਦਾ ਵੀ ਤੇਰੀ ਦਾਲ ਗਲੀ ਨਹੀਂ ਉੱਥੇ।
ਨਹੀਂ, ਦਾਲ ਗਲਣ ਵਾਲੀ ਕਿਹੜੀ ਗੱਲ ਵਾ?
ਇੱਥੇ ਤੂੰ ਝੱਟ ਪਵਾੜਾ ਪਾ ਕੇ ਅੱਡ ਹੋ ਕੇ ਬਹਿ ਗਈ ਆ, ਤੇ ਤੂੰ ਉੱਥੇ ਵੀ ਗਈ ਹੋਣੀ, ਲੂਤੀ ਲਾਈ ਹੋਣੀ ਜਾ ਕੇ ਵੀ ਮ- ਮੈਨੂੰ ਪੱਟਦੀ ਆ, ਪਿੰਦਰ ਨੂੰ ਕੁਛ ਕਹਿੰਦੀ ਹੋਣੀ, ਕੁਲਜੀਤ ਨੂੰ ਕੁਛ ਕਹਿੰਦੀ ਹੋਣੀ।
ਤੇ ਸਲਾਹ ਤੇ ਮੈਂ ਦੇਣੀ ਸੀ ਨਾ ਫਿਰ, ਇਹ ਗੱਲ ਹੈਗੀ ਆ, ਸਲਾਹ ਤੇ ਹੁਣ ਦੇਣੀ ਸੀ ਨਾ।
ਇੱਥੇ ਤੁਸੀਂ ਸਾਨੂੰ ਭਰਾਵਾਂ ਭਰਾਵਾਂ ਨੂੰ ਟਿਕਣ ਨਹੀਂ ਦਿੰਦੇ, ਅੱਡ ਕਰ ਬਿਠਾਤਾ ਹੁਣ ਤੂੰ।
ਤੇ ਫਾਇਦਾ ਹੀ ਆ।
ਕਾਹਦਾ ਫਾਇਦਾ?
ਰਮਾਨ ਆਪਣਾ ਆਪਣਾ ਕੰਮ ਕਰਦੇ ਤੇ ਬਹਿ ਜਾਂਦੇ।
ਹੁਣ ਤੈਨੂੰ ਪੈਸੇ ਤੈਨੂੰ ਤੈਨੂੰ ਤਨਖਾਹ ਮਿਲਦੀ ਨਹੀਂ ਨਾ ਅੱਡ ਕਰਾਉਣ ਦੀ ਜਿਹੜੀ ਜਾਂਦੀ ਉੱਥੇ।
ਉਦਾਂ
ਤੂੰ ਤਾਂ ਬਿਜ਼ਨਸ ਬਣਾ ਲਿਆ ਜਾਂ ਤਾਂ ਫਿਰ ਮੈਂ ਲੋਕਾਂ ਦੇ ਘਰਾਂ ਨੂੰ ਜਾ ਕੇ ਵੀ ਇਹੋ ਕੰਮ ਕਰਾਂ। ਹੁਣ ਲੋਕੀ ਰਿਸ਼ਤੇ ਕਰਾਉਂਦੇ ਵੇਖੇ ਵਿਚੋਲੇ ਬਣਦੇ ਵੇਖੇ ਜਾ ਜਾ ਕੇ, ਤੂੰ ਤਾਂ ਅੱਡ ਕਰਾਉਣ ਡਈ ਲੋਕਾਂ ਨੂੰ।
ਹੱਦ ਹੀ ਹੋਈ ਪਈ ਇੱਥੇ ਤਾਂ।
ਹਾਂ, ਇਸ ਹੱਦ ਗਈ।
ਆਪੇ ਇਹ ਚ ਮੈਂ ਸਲਾਹ ਹੀ ਦਿੱਤੀ ਉਹਨੂੰ, ਨਹੀਂ ਮੰਨਣੀ ਤਾਂ ਨਾ ਮੰਨੇ।
ਤੇ ਸਲਾਹ ਚੰਗੀ ਆ ਕੋਈ ਤਾਂ ਇਹ ਫੇਰ ਹੈ ਨਾ।
ਤੇ ਚੰਗੀ ਦਿੱਤੀ ਆ, ਉਹਨਾਂ ਨੂੰ ਲਟਾਈ ਜਾਂਦੀ ਸਾਰਾ ਕੁਛ ਉਹ।
ਉਹ ਭਾਵੇਂ ਲਟਾਏ ਜੋ ਮਰਜ਼ੀ ਕਰੇ, ਤੈਨੂੰ ਕੀ ਤਕਲੀਫ ਆ ਇਹ ਦੱਸ ਪਹਿਲਾਂ।
ਮੈਨੂੰ ਬੜਾ ਤਰਸ ਆਉਂਦਾ ਸੀ ਜਦੋਂ ਨਾ ਹਵੇਲੀ 'ਚ ਲੱਗੀ ਰਹਿੰਦੀ ਆ।
ਤੈਨੂੰ ਤਰਸ ਨਹੀਂ ਆਉਂਦਾ, ਤੈਨੂੰ ਸਾੜਾ ਹੀ ਉਹ।
ਉਹ ਮਹਾਰਾਣੀ ਰਮਾਨ ਅੰਦਰ ਅਹ, ਠੰਡੇ ਥਾਂ ਰਸੋਈ ਦੇ ਵਿੱਚ ਲੱਗਦੀ ਆ ਤੇ ਉਹ ਬਾਹਰ ਮੈਂ ਧੁੱਪੇ ਹੀ ਰਹੀ ਸੀ।
ਰਸੋਈ ਗਾੜੀ ਬੜਾ ਠੰਡਾ ਜਿਹੜੀ ਚੌਵੀ ਘੰਟੇ ਗਿਆ ਤੇ ਅੱਗੇ।
ਤੇ ਫਿਰ ਵੀ ਪੱਖੇ ਹੇਠਾਂ ਬਹਿ ਹੀ ਜਾਂਦੀ ਹੈਗੀ ਤੇ ਛਾਂ ਹੀ ਆ ਨਾ, ਤੇ ਹਵੇਲੀ 'ਚ ਤਾਂ ਧੁੱਪ ਹੀ।
ਓਏ ਆਵੇ ਬਾਬਾ ਤੇਰੇ ਗਾੜੀ ਹੱਥ ਜੋੜੇ, ਕਿਤੇ ਮੁੜ ਕੇ ਨਾ ਚੱਲ ਜੀ।
ਤੁਸੀਂ ਨੀ ਆਖੇ ਲੱਗਣਾ ਹੈਗਾ ਆ ਨਾ, ਮੇਰੀ ਤਾਂ ਸੁਣਨੀ ਨਹੀਂ ਨਾ ਕਦੀ ਵੀ ਹੋਈ।
ਅੱਗੇ ਸੁਣ ਕੇ ਬੜੇ ਰੰਗ ਲਾਏ ਮੈਂ।
ਇੱਕ ਮੈਂ ਉਧਰੋਂ ਖਪੀ ਆਈ ਆ, ਉਦੋਂ ਅਹ, ਤੁਸੀਂ ਪੁਆੜੇ ਪਾ ਤੇ ਫਿਰ ਗੱਲਾਂ ਨੇ। ਹਾਂ ਵੀ ਮੇਰੀ ਤੇ ਗੱਲ ਸੁਣ ਲਿਆ ਕਰੋ ਵੀ ਮੈਂ ਕੀ ਕਹਿਣ ਡਈ ਆ।
ਬੜੇ ਪਾ ਤੇ ਜਾ, ਇਹ ਵੀ ਜਨਾਨੀ ਜਿਹੜੀ ਹੈ ਨਾ, ਜਿੱਦਣ ਕਿਸੇ ਨੇ ਨੂੰ ਭਜਾਇਆ ਨਾ ਨਾ ਫੇਰ ਸਮਝ ਲੱਗਣੀ ਹੈ ਵੀ ਮੈਂ ਕੀ ਕਰਦੀ ਫਿਰਦੀ ਹਾਂ। ਇੱਥੇ ਪਾ ਪਾ ਕੇ ਕਲੇਸ਼ ਤੇ ਸਾਨੂੰ ਭਰਾਵਾਂ ਨੂੰ ਸਾ- ਨੂੰ ਅੱਡ ਕਰਾ ਦਿੱਤਾ ਹੀ, ਟਿਕਣ ਨਹੀਂ ਦਿੱਤਾ ਇਹਨੇ ਜਿੰਨਾ ਚਿਰ ਅੱਡ ਨਹੀਂ ਹੋਏ। ਤੇ ਬੰਦਾ ਕਲੇਸ਼ ਦੇ ਡਰੋਂ ਹੀ ਅੱਡ ਹੋ ਗਿਆ, ਤੇ ਹੁਣ ਲੋਕਾਂ ਦੇ ਘਰਾਂ ਜਾ ਜਾ ਕੇ ਸਾਂਝੇ ਪਰਿਵਾਰ ਆ ਲੋਕਾਂ ਦੇ, ਵਧੀਆ ਰਹਿੰਦੇ ਆ, ਆਪਣਾ ਕਮਾਉਂਦੇ ਆ, ਖਾਂਦੇ ਆ, ਇਹਨੂੰ ਐਵੇਂ ਤਕਲੀਫ ਹੋਈ ਜਾਂਦੀ। ਸਾਂਝੇ ਪਰਿਵਾਰਾਂ ਦੇ ਵਿੱਚ ਪਾੜ ਪਾਉਣ ਦਾ ਕੰਮ ਇਹਨੇ ਲਿਆ, ਠੇਕਾ ਲਿਆ ਇਹਨੇ। ਨਾ ਪੁੱਛਦੀ ਨਾ ਕਿਸੇ ਦੀ, ਮੂੰਹ ਚੁੱਕ ਕੇ ਤੁਰ ਪੈਂਦੀ।
ਦੀਦੀ ਕੀ ਕਰਦੇ ਪਏ?
ਬਸ ਤੇਰੇ ਭਾਜੀ ਆਏ ਸੀ ਪੱਠੇ ਲੈ ਕੇ ਤੇ ਉਹਨਾਂ ਵਾਸਤੇ ਚਾਹ।
ਅੱਛਾ, ਤੇ ਆ ਚੌਲ ਰੱਖ ਦਿੱਤੇ।
ਇਹ ਹਰਗੁਣ ਕਹਿੰਦਾ ਪਿਆ ਸੀ ਮੈਂ ਰੋਟੀ ਨਹੀਂ ਖਾਣੀ ਤਾਈ ਜੀ, ਮੈਨੂੰ ਚੌਲ ਬਣਾ ਕੇ ਦਿਓ ਮਿੱਠੇ।
ਇਹ ਵੰਨ ਸਵੰਨੀਆਂ ਫਰਮਾਇਸ਼ਾਂ ਹੀ ਕਰਦਾ ਰਹਿੰਦਾ।
ਆਹੋ।
ਤੇ ਵ- ਦੀਦੀ ਮੈਂ ਤੁਹਾਨੂੰ ਪੁੱਛਣਾ ਸੀ, ਗੋਪੀ ਦੀਦੀ ਆਏ ਸੀ ਭਲਾ ਇੱਥੇ?
ਨਹੀਂ, ਮੇਰੇ ਕੋਲ ਨਹੀਂ ਆਈ।
ਹਵੇਲੀ 'ਚ ਗਏ ਸੀ।
ਹਾਏ, ਤੇ ਮੈਂ ਦੇਖੀ ਨਹੀਂ ਫਿਰ, ਮੈਨੂੰ ਪਤਾ ਹੀ ਨਹੀਂ ਲੱਗਾ।
ਉਹ ਤਾਂ ਦੱਬੇ ਦੱਬੇ ਪੈਰੀ ਆਈ, ਮੈਂ ਵੀ ਝਾੜੂ ਲਾਉਣ ਡਈ ਸੀ ਤੇ ਆ ਕੇ ਮੈਨੂੰ ਕਹਿ ਬੜੀਆਂ ਹੀ ਗੱਲਾਂ ਸੁਣਾ ਕੇ ਗਈ।
ਅੱਛਾ।
ਮੈਂ ਤਾਂ ਕਿਹਾ ਖਰੇ ਜਿੰਦਰ ਹੀ ਇਦਾਂ ਦੀ ਆ, ਹੈ ਨੀ ਗੋਪੀ ਦੀਦੀ ਉਹ ਤੋਂ ਵੀ ਵੱਧ ਹੀ।
ਹੂੰ। ਕਿਉਂ, ਕੀ ਕਹਿੰਦੀ?
ਕਹਿੰਦੀ ਅਹ ਪਹਿਲਾਂ ਤਾਂ ਗੱਲਾਂ ਕਰਦੀ ਰਹੀ ਆ, ਹਵੇਲੀ ਤੁਹਾਡੀ ਸੋਹਣੀ ਬਣ ਗਈ। ਮੈਂ ਕਿਹਾ ਹਾਂ, ਭਾਜੀ ਲੱਗੇ ਰਹਿੰਦੇ ਆ ਨਾ।
ਹੂੰ।
ਤੇ ਬਾਅਦ ਵਿੱਚ ਨਾ ਜਿਉਂ ਸ਼ੁਰੂ ਹੋਈ, ਜਿਉਂ ਸ਼ੁਰੂ ਹੋਈ, ਭੈਣੇ ਉਹ ਤੇ ਚੁੱਪ ਹੀ ਨਾ ਕਰੇ।
ਕਿਉਂ, ਕੀ ਕਹਿੰਦੀ ਤੈਨੂੰ?
ਮੈਨੂੰ ਕਹਿੰਦੀ ਆ ਕੇ ਵੀ ਅਹ ਨਾ ਤੂੰ ਹਵੇਲੀ 'ਚ ਲੱਗੀ ਰਹਿੰਦੀ ਆ ਤੇ ਉਹ ਮਹਾਰਾਣੀ ਕਹਿੰਦੀ ਅੰਦਰ ਵੜੀ ਰਹਿੰਦੀ ਆ।
ਹੂੰ।
ਤੁਹਾਡੇ ਬਾਰੇ ਕਹਿੰਦੀ ਵੀ ਆਪ ਛਾਵੇਂ ਕੰਮ ਕਰਦੀ ਸਾਰਾ ਤੇ ਤੈਨੂੰ ਧੁੱਪੇ ਲਾ ਛੱਡਦੀ ਆ।
ਅੱਛਾ।
ਤੇ ਮੈਂ ਕਿਹਾ ਦੀਦੀ ਵੀ ਤਾਂ ਕਰ ਹੀ ਲੈਂਦੇ ਆ, ਜਦੋਂ ਮੈਂ ਨਾ ਕਰਦੀ ਹਾਂ ਦੀਦੀ ਕਰ ਲੈਂਦੇ ਹੁੰਦੇ ਆ।
ਹੂੰ। ਹੂੰ।
ਤੇ ਕਹਿੰਦੀ ਤੁਸੀਂ ਤਾਂ ਅਹ, ਕੰਮ ਨੂੰ ਇੰਨਾ ਲੇਟ ਕਰ ਦਿੱਤਾ, ਤੁਸੀਂ ਦੋ ਜਣੀਆਂ ਤੇ ਮੈਂ ਇਕੱਲੀ ਆ।
ਹੂੰ ਹੂੰ।
ਤੇ ਆਹ ਗੱਲਾਂ ਕਰਦੀ। ਤੇ ਮੈਂ ਕਿਹਾ ਤੁਸੀਂ ਅਹ, ਮਤਲਬ ਤੁਸੀਂ ਸਵੇਰੇ ਸਵੇਰੇ ਕਰ ਲਿਆ ਤਾਂ ਤੁਸੀਂ ਮਾੜਾ ਮੋਟਾ ਜਿਹਾ ਕਰਕੇ ਆ ਗਏ। ਨਾ, ਕਹਿੰਦੇ ਮੈਂ ਤਾਂ ਵਧੀਆ ਕੰਮ ਕਰਕੇ ਆਈ ਆ, ਹਵੇਲੀ ਵੁਲੀ ਐਂ ਵਧੀਆ ਸਾਫ਼ ਕੀਤੀ।
ਹਾਂ।
ਤੇ ਫਿਰ ਮੈਂ ਵੀ ਅੱਗੋਂ ਕਹਿਤਾ, ਮੈਂ ਕਿਹਾ ਤੁਹਾਡੀਆਂ ਤਾਂ ਦੋ ਮੱਝਾਂ ਤੇ ਸਾਡੇ ਪਸ਼ੂ ਕਿੰਨੇ ਆ ਹਨਾ।
ਆਹੋ।
ਤੇ ਫਿਰ ਕਹਿੰਦੀ ਨਹੀਂ ਨਹੀਂ, ਉਹ ਨਹੀਂ ਕੋਈ ਵੀ ਗੱਲ ਹੁੰਦੀ, ਕੰਮ ਤੇ ਓਨਾ ਹੀ ਪੈ ਜਾਂਦਾ ਆ।
ਹੂੰ।
ਤੇ ਕਰਦੀ ਕਰਦੀ ਬਾਅਦ ਵਿੱਚ ਕਹਿੰਦੀ ਤੇਰਾ ਘਰ ਵਾਲਾ ਤੇ ਬਾਹਰ ਆ ਤੇ ਇਹ ਭਾਜੀ ਤਾਂ ਤੇਰਾ ਇੱਥੇ ਅਹ, ਫਿਰ ਕਹਿੰਦੀ ਪ- ਇਹਦੇ ਵਿੱਚੋਂ ਕਿੰਨਾ ਕੁ ਪੈਸਾ ਬਣਦਾ ਆ ਵੀ ਖੇਤੀ ਦੇ ਕੰਮਾਂ 'ਚੋਂ, ਤੇ ਉਹਨਾਂ ਨੇ ਤੇ ਕੁੜੀ ਵੀ ਬਾਹਰ ਭੇਜ ਲਈ ਆ।
ਹੂੰ। ਹੂੰ।
ਤੇ ਮੈਂ ਕਿਹਾ ਕੁੜੀ ਸਾਡੀ ਸਾਂਝੀ ਆ, ਕੁੜੀ ਕਿਹੜਾ ਉਹਨਾਂ ਦੀ ਇਕੱਲਿਆਂ ਦੀ ਆ ਵੀ ਹਨਾ।
ਹੂੰ। ਆਹੋ, ਤੂੰ ਚੰਗਾ ਕੀਤਾ ਜਵਾਬ ਦਿੱਤਾ ਤੇ।
ਆਹੋ, ਮੈਂ ਚੰਗਾ ਮੂੰਹ ਭੰਨਿਆ ਅੱਗੋਂ।
ਆਹੋ।
ਤੇ ਕਹਿੰਦੀ ਅਹ ਮੈਂ ਫਿਰ ਨਾ ਗੱਲੀ ਬਾਤੀ ਪੁੱਛਿਆ, ਮੈਂ ਕਿਹਾ ਵੀ ਤੁਹਾਡੀ ਦਰਾਣੀ ਜਠਾਣੀ ਦੀ ਕੀ ਗੱਲ ਹੋਈ ਸੀਗੀ?
ਆਹੋ।
ਤੇ ਕਹਿੰਦੀ ਤੇਰੀ ਜਠਾਣੀ ਵਾਂਗੂ ਉਹ ਵੀ ਮੇਰੇ ਤੇ ਰੋਹਬ ਪਾਉਂਦੀ ਹੁੰਦੀ ਸੀ ਤੇ ਫਿਰ ਮੈਂ ਤੇ ਵੱਖਰੀ ਹੋ ਗਈ।
ਹੂੰ।
ਮੈਂ ਕਿਹਾ ਕਲੇਸ਼ ਫਿਰ ਤੂੰ ਹੀ ਪਾਇਆ ਹਨਾ।
ਕਲੇਸ਼ ਇਹਨੇ ਪਾਇਆ ਸੀ? ਸਾਰੇ ਪਿੰਡ ਵਾਲੇ ਕਹਿੰਦੇ ਕਲੇਸ਼ ਇਹਨੇ ਪਾਇਆ ਸੀਗਾ।
ਆਹ ਤੇ ਹੁਣ ਆਪਣੇ ਘਰ ਵੀ ਕਲੇਸ਼ ਹੀ ਪਵਾਉਣ ਆਉਂਦੀ ਆ।
ਆਹੋ।
ਤੇ ਮੈਂ ਮੈਂ ਤਾਂ ਐਵੇਂ ਜਿੰਦਰ ਨੂੰ ਬੁਰਾ ਸਮਝਦੀ ਰਹਿੰਦੀ, ਇਹ ਤਾਂ ਉਹ ਤੋਂ ਵੀ ਬੁਰੀ ਉਹ। ਤੇ ਉਹ ਏਦਾਂ ਕਰਦੀ ਰਹੀ। ਫਿਰ ਉਹ ਸਰਗੁਣ ਨੇ ਜੂੜਾ ਕਰਾਇਆ ਸੀਗਾ ਤੇ ਹਰਗੁਣ ਨੇ ਕਰਵਾਇਆ ਨੀ ਨਾ।
ਹੂੰ। ਹੂੰ।
ਤੇ ਉਹ ਤਾਂ ਮੈਂ ਪਹਿਲਾਂ ਹੀ ਪੁੱਛ ਲਿਆ ਸੀ ਹਰਗੁਣ ਨੂੰ ਵੀ ਤੂੰ ਜੂੜਾ ਕਿਉਂ ਨੀ ਕਰਾਇਆ, ਤੇ ਸਰਗੁਣ ਕਹਿੰਦਾ ਮੰਮਾ ਕਹਿੰਦੇ ਰਹੇ ਸੀ ਇਹਨੂੰ ਤੇ ਇਹ ਕਰਾਉਂਦਾ ਨੀਗਾ।
ਆਹੋ।
ਤੇ ਬਾਅਦ ਵਿੱਚ ਕਹਿਣ ਲੱਗ ਪਈ, ਕਹਿੰਦੀ ਆਪਣੇ ਨਿਆਣਿਆਂ ਨੂੰ ਉਹਨੇ ਕਿੰਨਾ ਸੋਹਣਾ ਸਾਫ਼ ਸੁਥਰੇ ਬਣਾਇਆ, ਜੂੜਾ ਵੀ ਕਰਤਾ ਮੁੰਡੇ ਦਾ, ਤੇਰਾ ਮੁੰਡਾ ਰੁਲਿਆ ਖੁਲਿਆ ਪਿਆ, ਤੂੰ ਤੇ ਸਾਰਾ ਦਿਨ ਇੱਥੇ ਹਵੇਲੀ 'ਚ ਹੀ ਕੂਚਾ ਕਾਚੀ ਕਰਦੀ ਰਹਿੰਦੀ ਆ। ਤੇ ਫਿਰ ਮੈਂ ਕਿਹਾ ਵੀ ਇਹ ਤਾਂ ਆਪ ਨਹੀਂ ਕਰਾਉਂਦਾ, ਸ਼ਰਾਰਤੀ ਬੜਾ ਵਾ।
ਹੂੰ।
ਤੇ ਕਹਿੰਦੀ ਉਹ ਸ਼ਰਾਰਤੀ ਆ ਤੇ ਅਹ ਤੂੰ ਕਿਹੜਾ ਉਹਨੂੰ ਵੇਖਦੀ ਆ। ਤੇ ਫਿਰ ਉਹਨੇ ਚਿਰ ਨੂੰ ਤੁਸੀਂ ਜੂੜਾ ਕਰਤਾ ਹਰਗੁਣ ਦਾ। ਤੇ ਫਿਰ ਆਹੋ, ਤੇ ਫਿਰ ਜਦੋਂ ਉੱਥੇ ਗਿਆ ਨਾ, ਮੈਂ ਵੀ ਚੰਗੀ ਫਿਰ ਕੀਤੀ, ਮੈਂ ਮੂੰਹ ਤੇ ਦਿਖਾਤਾ, ਮੈਂ ਕਿਹਾ ਹੁਣ ਵੇਖ ਮੈਂ ਮੈਂ ਤਾਂ ਤੁਹਾਡੇ ਕੋਲ ਖੜੀ ਆ ਤੇ ਜੂੜਾ ਆਪਦੀ ਤਾਈ ਕੋਲ ਕਰਾ ਕੇ ਆਇਆ।
ਆਹੋ, ਮੇਰੇ ਤੋਂ ਜੂੜਾ ਕਰਾ ਕੇ ਗਿਆ ਫਿਰ। ਹੂੰ। ਚੰਗਾ ਹੋਇਆ ਤੂੰ ਮੂੰਹ ਭੰਨ ਦਿੱਤਾ ਆ ਵੀ ਜੂੜਾ ਕਰਾ ਆਇਆ ਆ।
ਆਹ ਹੁਣ ਨਹੀਂ ਆਊਗੀ ਓਦਾਂ।
ਆਹੋ।
ਮੈਂ ਤਾਂ ਕਿਹਾ ਆਊਗੀ ਅੰਦਰ ਆ ਕੇ ਜਾਊਗੀ, ਪਰ ਫਿਰ ਬਾਹਰੋਂ ਬਾਹਰ ਹੀ ਨਿਕਲ ਗਈ, ਗੁੱਸਾ ਲੱਗਾ ਹੋਣਾ।
ਮੈਂ ਤਾਂ ਸਾਰੇ ਪਿੰਡ ਵਿੱਚ ਜਿੰਦਰ ਨੂੰ ਹੀ ਕਿ- ਅਹ ਸਮਝਣ ਡਈ ਸੀ ਕਿ ਉਹ ਇੱਧਰ ਉੱਧਰ ਕਰਦੀ ਆ ਤੇ ਫਿਰ ਇਹ ਵੀ ਕਰਦੀ ਫਿਰਦੀ ਆ ਨਾ।
ਦੀਦੀ ਜਿਹਨੇ ਆਪਣਾ ਘਰ ਨਹੀਂ ਸਾਂਭਿਆ ਤੇ ਉਹਨੇ ਦੂਜੇ ਦਾ ਇਕੱਠਾ ਰਹਿਣ ਦੇਣਾ ਵਾ?
ਹਾਂ।
ਹਨਾ।
ਚੱਲ ਤੂੰ ਹੁਣ ਹੁਣ ਜ਼ਿਆਦਾ ਵੀ ਨਾ ਉਹਦੇ ਕਹਿਣੇ ਗੁਣੇ ਚ ਆਵੀਂ ਤੇ ਤੂੰ ਆਪਣਾ ਧਿਆਨ ਰੱਖੀ।
ਨਹੀਂ, ਮੈਂ ਕੀ ਹੋਣਾ ਸੀਗਾ, ਮੈਂ ਤੇ ਉਹਦੀ ਫਿਰ ਉਹ ਕੀਤੀ ਨਾ, ਮੈਂ ਤਾਂ ਕੋਈ ਗੱਲ ਕੀਤੀ ਨਹੀਂ, ਮੈਨੂੰ ਤੇ ਪਤਾ ਉਹਨੇ ਤਾਂ ਘਰ ਘਰ ਜਾ ਕੇ ਫਿਰ ਉਹ ਕਰਨੀਆਂ ਚੁਗਲੀਆਂ ਹਨਾ।
ਤੂੰ ਆਪਣੇ ਘਰ ਦੀ ਗੱਲ ਨਹੀਂ ਕਰਨੀ ਕੋਈ ਵੀ। ਹਾਂ
ਤੇ ਮੈਂ ਨਹੀਂ ਕੋਈ ਵੀ ਗੱਲ ਕੀਤੀ ਤੇ ਬਾਅਦ ਵਿੱਚ ਕਹਿੰਦੀ ਚੱਲ ਚੰਗਾ ਫਿਰ ਫੇਰੀ ਜਾ ਝਾੜੂ।
ਆਹੋ।
ਤੇ ਮੈਂ ਮਨ ਚ ਸੋਚਿਆ ਵੀ ਫਿਰ ਕੀ ਫੇਰੀ ਜਾਨੀ ਆਪਣੀ ਹਵੇਲੀ ਚ ਫੇਰਨ ਦੀ, ਮੈਂ ਕਿਹੜਾ ਲੋਕਾਂ ਦੀ ਹਵੇਲੀ ਸਾਫ਼ ਕਰਨ ਗਈ ਹਾਂ ਨਾ ਵੀ।
ਹੂੰ। ਆਹੋ।
ਦੀਦੀ ਫਿਰ ਮੈਂ ਵੀ ਨਾ ਘੁੱਟ ਕੇ ਚਾਹ ਪਹਿਲਾਂ ਪੀਣੀ ਆ, ਰੋਟੀ ਬਾਅਦ ਚੋਂ ਖਾਊਂਗੀ।
ਚੱਲ ਕੋਈ ਨਹੀਂ, ਫਿਰ ਮੈਂ ਲਿਆਉਣੀ ਆ ਪਾ ਕੇ ਚਾਹ।
ਹਾਂ ਚਲੋ ਅਹ ਠੀਕ ਆ। ਤੇ ਭਾਜੀ ਨੂੰ ਕਹਿਣਾ ਸੀਗਾ ਪੱਠੇ ਕੁਤਰਨ ਨਾਲ ਪਵਾ ਦੂੰਗੀ ਫਿਰ ਮੈਂ, ਉਹ ਇਕੱਲੇ ਲੱਗੇ ਰਹਿੰਦੇ ਸਾਰਾ ਦਿਨ ਫਿਰ।
ਆਹੋ, ਕੋਈ ਨਹੀਂ, ਚਾਹ ਪੀ ਲਓ ਫਿਰ ਦੇਖਦੇ।
ਹਾਂ ਹਾਂ।